ਬਸ ਹੁਣ ਤਾਂ ਰੀਤ ਦਾ ਵਿਆਹ ਸਿਰੇ ਲੱਗ ਜੇ, ਬੋਝ ਜਿਹਾ ਰਹਿ ਜੂਗਾ ਮੇਰੇ ਦਿਮਾਗ ਤੋਂ।
ਲੈ ਨੇਹਾ ਬੈਠੀ ਆ, ਮੈਂ ਅੰਦਰ ਦੇਖਦੀ ਫਿਰਦੀ ਹੈਗੀ।
ਬਹਿ ਜਾ ਮਾਸੀ, ਮੈਂ ਬਾਹਰ ਆ ਕੇ ਬਹਿ ਗਈ ਸੀ।
ਅੱਛਾ, ਬਾਹਰ ਕਿਹੜਾ ਪੁੱਤ ਇੰਨੀ ਧੁੱਪ ਹੈਗੀ, ਠੰਡ ਚ ਮਰਨਾ ਹੈ।
ਹਾਂ, ਆ ਮੌਸਮ ਜਿਹਾ ਬਦਲ ਜਾਂਦਾ, ਕਈ ਵਾਰ ਬੱਦਲ ਹੋ ਜਾਂਦੇ ਨੇ, ਕਈ ਵਾਰ ਧੁੱਪ ਨਿਕਲ ਜਾਂਦੀ ਆ।
ਹੋਰ ਮੈਂ ਤਾਂ ਨੇਹਾ ਸੱਚ ਤੈਨੂੰ ਐ ਪੁੱਛਦੀ ਸੀ, ਮੈਨੂੰ ਕਈ ਦਿਨ ਹੋ ਗਏ ਆਈ ਨੂੰ, ਤੁਸੀਂ ਮੈਨੂੰ ਮੁੰਡੇ ਦੀ ਫੋਟੋ ਹੀ ਨਹੀਂ ਦਿਖਾਈ।
ਹੂੰ। ਲੈ ਮਾਸੀ, ਮੁੰਡੇ ਦੀ ਫੋਟੋ ਤਾਂ ਮੈਂ ਤੈਨੂੰ ਦਿਖਾ ਦਿੰਨੀ ਆ। ਮੁੰਡਾ ਤਾਂ ਬਾਹਲਾ ਸੋਹਣਾ ਗਾ, ਆਪਣੀ ਰੀਤ ਨਾਲ ਤਾਂ ਬਾਹਲਾ ਹੀ ਸੋਹਣਾ ਲੱਗੂਗਾ। ਆ ਦੇਖ ਮਾਸੀ,
ਆਹ ਹੈ
ਸੋਹਣਾ ਤਾਂ ਹੈਗਾ।
ਮੁੰਡਾ ਨਾ ਮੁੰਡੇ ਦੀ ਵਰਗ।
ਮਾਸੀ, ਮੁੰਡਾ ਤਾਂ ਇੰਨਾ ਸੋਹਣਾ।
ਇਹ ਪੁੱਤ ਤੁਹਾਨੂੰ ਹੀ ਸੋਹਣਾ ਲੱਗਦਾ, ਮੈਨੂੰ ਨਹੀਂ ਸੋਹਣਾ ਲੱਗਦਾ।
ਪਰ ਮਾਸੀ, ਹੁਣ ਤਾਂ ਕੁਛ ਕਰ ਵੀ ਨਹੀਂ ਸਕਦੇ ਆਪਾਂ। ਹੁਣ ਰੀਤ ਨੂੰ ਵੀ ਪਸੰਦ ਆ, ਨਾਲੇ ਹੁਣ ਤਾਂ ਸਭ ਕੁਝ ਹੋਇਆ ਹੀ ਪਿਆ, ਵਿਆਹ 'ਚ ਤਾਂ ਸਾਰੇ 2 ਦਿਨ ਰਹਿ ਗਏ।
ਚੱਲ ਹੁਣ ਤਾਂ ਕੀ ਬਣਨਾ। ਨਾ ਤੁਸੀਂ ਦੇਖਿਆ ਨੀ ਮੁੰਡੇ ਦਾ ਰੰਗ ਕਿੰਨਾ ਕਾਲਾ ਹੈ?
ਮਾਸੀ ਨਹੀਂ, ਰੰਗ ਕਾਲਾ ਨਹੀਂ ਹੈਗਾ, ਕਣਕ ਵੰਨਾ ਜਿਹਾ ਹੈਗਾ, ਸੋਹਣਾ ਰੰਗ ਹੈਗਾ। ਨਾਲੇ ਰੀਤ ਨੂੰ ਮੈਂ ਪਹਿਲਾਂ ਹੀ ਕਿਹਾ ਸੀ, ਰੀਤ ਮੈਨੂੰ ਕਹਿੰਦੀ ਭਾਬੀ, ਕਹਿੰਦੀ ਮੇਰਾ ਚਿੱਟੇ ਜਿਹੇ ਨਾਲ ਨਾ ਕਰਦੀ, ਕਹਿੰਦੀ ਉਹ ਤਾਂ ਐਂ ਲੱਗਦਾ ਜਿਵੇਂ ਪਿੱਲਾ ਜਿਹਾ ਹੁੰਦਾ। ਮੈਂ ਤਾਂ ਇਹਦੀ ਪਸੰਦ ਦਾ ਲੱਭਿਆ।
ਚੱਲ ਕੋਈ ਨਾ, ਹੁਣ ਤਾਂ ਜਿਹੜਾ ਕੁਛ ਹੋ ਗਿਆ ਫਿਰ ਹੁਣ ਕੀ ਕਰ ਸਕਦੇ ਆ। ਹੈਂ, ਹੁਣ ਵਿਆਹ 'ਚ ਵੀ 2 ਦਿਨ ਹੀ ਰਹਿ ਗਏ।
ਸੋਹਣਾ ਮਾਸੀ, ਤੈਨੂੰ ਹੀ ਲੱਗਦਾ, ਹਲੇ ਫੋਟੋ 'ਚ ਇਹੋ ਜਿਹਾ ਲੱਗਦਾ, ਊਂ ਦੇਖਣ ਨੂੰ ਤਾਂ ਸੋਹਣਾ ਮੁੰਡਾ।
ਚੱਲ ਜਦੋਂ ਘਰ 'ਚ ਆਊਗਾ ਰਚ ਜੂਗਾ।
ਨਾ ਨਕਸ਼ੇ ਤਿੱਖੇ ਨੇ ਮਾਸੀ, ਮੇਰੀ ਗੱਲ ਸੁਣ ਮਾਸੀ, ਜੇ ਬਾਹਲਾ ਸੋਹਣਾ ਹੋਇਆ ਨਾ, ਐਵੇਂ ਹੀ ਆਪਣੀ ਰੀਤ ਦੇ ਫਿਰ ਲੱਤ ਉੱਤੇ ਰੱਖਦਾ ਅਗਲਾ ਵੀ ਮੈਂ ਤੇਰੇ ਤੋਂ ਵੱਧ ਸੋਹਣਾ ਗਾ।
ਹਾਂ, ਇਹ ਗੱਲ ਤਾਂ ਹੈ।
ਵਧੀਆ, ਹੁਣ ਘੱਟ ਸੋਹਣਾ ਲੱਭਿਆਗਾ, ਨਖਰੇ ਵਾਲੀ ਵੱਜੂ ਆਪਣੀ ਰੀਤ, ਲੱਤ ਉੱਤੇ ਰੱਖਿਆ ਕਰੂ ਵੀ ਭਾਈ ਤੇਰੇ ਤੋਂ ਵੱਧ ਸੋਹਣੀ ਆ।
ਹਾਂ, ਸੋਹਣੀ ਹੈ, ਸਹੀ ਗੱਲ ਹੈ।
ਕੋਈ ਨੀ ਮਾਸੀ, ਆ ਵਿਆਹ ਤੋਂ ਬਾਅਦ ਤੂੰ ਦੇਖੀ, ਕੀ ਪਤਾ ਅਗਲੇ ਦਾ ਸੁਭਾਅ ਬਾਹਲਾ ਵਧੀਆ ਹੋਵੇ।
ਸੁਭਾਅ ਸੂਹ ਤਾਂ ਪੁੱਤ ਅੱਜ ਕੱਲ੍ਹ ਮੁੰਡਿਆਂ ਦੇ ਐਸੇ ਵੈਸੇ ਹੀ ਹੈ, ਬਸ ਇੱਕ ਨਸ਼ਾ ਪਤਾ ਨਾ ਕਰਦਾ ਹੋਵੇ।
ਨਾ ਨਾ ਮਾਸੀ, ਊਂ ਤਾਂ ਪਤਾ ਕੀਤਾ ਹੀ ਆ, ਨਸ਼ਾ ਨੁਸ਼ਾ ਕੋਈ ਨਹੀਂ ਕਰਦਾ ਹੈਗਾ, ਸਿਆਣਾ ਮੁੰਡਾ, ਨਾਲੇ ਮਿਹਨਤੀ ਵੀ ਬਹੁਤ ਹੈ।
ਅੱਛਾ ਚੱਲ ਫਿਰ ਤਾਂ ਵਧੀਆ, ਕੰਮ ਨਾਲ ਹੀ ਆ ਪੁੱਤ ਜਿਹੜਾ ਕੁਛ ਹੈਗਾ।
ਹਾਂ, ਉਹੀ ਗੱਲ ਹੈ।
ਇੱਥੇ ਉਹੀ ਗੱਲ, ਕੰਮ ਤੋਂ ਬਗੈਰ ਕੋਈ ਕਿਸੇ ਦਾ ਗੁਣ ਨਹੀਂ ਕਰਦਾ।
ਵਧੀਆ ਮਾਸੀ, ਬਸ ਇੱਕ ਵਾਰ ਰੀਤ ਦਾ ਵਿਆਹ ਸਿਰੇ ਲੱਗ ਜੇ।
ਤੇ ਜਾ ਕਿੱਥੇ ਰਹੀ ਹੈ ਰੀਤ ਅੱਜ? ਦਿਖੀ ਨੀ ਮੈਨੂੰ ਤਾਂ ਸਵੇਰ ਦੀ ਘਰੇ।
ਉਹ ਤਾਂ ਨਾ ਉਹਦੀਆਂ ਸਹੇਲੀਆਂ ਆਈਆਂ ਹੋਈਆਂ ਸੀ, ਬਸ ਉਹਨਾਂ ਨਾਲ ਜਾ ਵੜੀ।
ਅੱਛਾ ਚੱਲ ਸਮਾਨ ਸਮੂਨ ਲੈਣ ਗਈ ਹੈ?
ਉਹ ਫਿਰ ਤੈਨੂੰ ਸਮਾਨ ਸਮੂਨ ਵੀ, ਨਾਲੇ ਫਿਰ ਤੈਨੂੰ ਪਤਾ ਹੈਗਾ ਫੇਸ਼ੀਅਲ ਵਗੈਰਾ ਕਰਾਉਣਗੀਆਂ ਹੁਣ ਹਨਾ, ਐ ਫਿਰ ਸਹੇਲੀਆਂ ਸਹੂਲੀਆਂ ਨਾਲ ਕਹਿੰਦੀਆਂ ਕਿ ਜਿਹੜਾ ਉਹਨਾਂ ਨੇ ਮਤਲਬ ਸੂਟ ਸਾਟ ਪਾਉਣੇ ਨੇਗੇ।
ਹਾਂ ਸੱਚ ਲੈ, ਮੈਂ ਤਾਂ ਉਹ ਭੁੱਲ ਗਈ, ਦਿਮਾਗ ਚੋਂ ਨਿਕਲ ਗਿਆ।
ਮੈਂ ਤੈਨੂੰ ਕਿਹਾ ਸੀ ਆਪਣੀ ਰੀਤ ਨੂੰ, ਮੈਂ ਕਿਹਾ ਚੱਲ ਵੀ ਲਹਿੰਗਾ ਭਾਈ ਇੱਕ ਵਾਰੀ ਪੈਂਦਾ ਹੁੰਦਾ ਹਨਾ, ਵੀ ਆਪਦਾ ਚਾਅ ਪੂਰਾ ਕਰ ਲੈ।
ਹਾਂ
ਕਹਿੰਦੀ ਨਾ ਭਾਬੀ, ਮੈਂ ਤਾਂ ਸੂਟ 'ਚ ਹੀ ਆਨੰਦ ਲੈ ਲੈਣੇ। ਮੈਂ ਕਿਹਾ ਚੱਲ ਠੀਕ ਆ।
ਲੈ ਸੂਟ ਨੂੰ ਦੱਸ ਕਰ ਤੈਨੂੰ ਕੀ ਹੋਇਆ, ਸੂਟ ਤਾਂ ਸਾਰੀ ਉਮਰੇ ਪਾਉਣੇ ਨੇ।
ਚੱਲ ਫਿਰ ਇੱਕ ਗੱਲ ਇਹ ਵੀ ਆ ਮਾਸੀ, ਹੁਣ ਤਾਂ ਰਿਵਾਜ ਜਿਹਾ ਹੀ ਚੱਲ ਪਿਆ, ਅੱਜ ਕੱਲ੍ਹ ਦੀਆਂ ਕੁੜੀਆਂ ਸੂਟ 'ਚ ਹੀ ਆਨੰਦ ਲੈਂਦੀਆਂ ਨੇਗੀਆਂ।
ਚੱਲ ਇਹ ਵੀ ਵਧੀਆ ਭਾਈ, ਉਹ ਆਇਆ ਵੀ ਸੂਟ ਉਹੀ ਮਹਿੰਗਾ ਲੈ ਲੈ, 4-5 ਹਜ਼ਾਰ ਵਾਲਾ ਲੈ ਲੈ ਹਨਾ, ਸੋਹਣਾ ਲੱਗਦਾ।
ਹੂੰ। ਹਾਂ, ਮਹਿੰਗਾ ਹੀ ਕਹਿੰਦੀ ਆ। ਹਾਂ ਹਾਂ ਹਾਂ, ਹੁਣ ਤਾਂ ਵਧੀਆ ਚੱਲ।
ਨਾਲੇ ਗੁਰੂ ਘਰ ਚ ਤਾਂ ਹੁਣ ਲਹਿੰਗਾ ਪਾਉਣੇ ਨਹੀਂ ਦਿੰਦੇ।
ਉਹੀ ਗੱਲ ਆ, ਵਧੀਆ, ਮੈਂ ਕਿਹਾ ਚੱਲ ਔਖੀ ਨਹੀਂ ਹੋਏਗੀ। ਪਰ ਮੈਨੂੰ ਤਾਂ ਐ ਸੀ, ਮੈਂ ਲਹਿੰਗਾ ਇੱਕ ਵਾਰ ਹੁੰਦਾ, ਹਰ ਇੱਕ ਕੁੜੀ ਨੂੰ ਚਾਅ ਹੁੰਦਾ ਵੀ ਮੈਂ ਲਹਿੰਗਾ ਪਾਉਣਾ, ਇੱਕੋ ਵਾਰ ਤਾਂ ਪੈਂਦਾ ਮਾਸੀ।
ਹਾਂ ਆਇਆ ਪੁੱਤ, ਅੱਗੇ ਤਾਂ ਗੁਰੂ ਘਰ ਚ ਲਹਿੰਗਾ ਪਾਉਣ ਦੇ ਦਿੰਦੇ ਸੀ, ਆ ਹੁਣ ਤਾਂ ਪਤਾ ਨੀ ਕੀ ਰੂਲ ਜੇ ਚੱਲੇ ਨੇ, ਗੁਰੂ ਘਰ ਚ ਲਹਿੰਗੇ ਨਹੀਂ ਪਾਉਣ ਦਿੰਦੇ, ਪੰਜਾਬੀ ਸੂਟ ਚ ਆਨੰਦ ਕਰਦੇ ਨੇਗੇ।
ਹੂੰ।
ਮੁੰਡੇ ਦੇ ਵੀ ਚਿੱਟਾ ਕੁੜਤਾ ਪਜਾਮਾ ਹੀ ਪਾਇਆ ਹੁੰਦਾ ਹੈ।
ਲੈ ਲੈ ਮਾਸੀ, ਇਹ ਕਾਹਤੋਂ?
ਹੋਰ
ਇੰਨੇ ਅਗਲਾ ਕਹਿੰਦਾ ਵੀ ਚੰਗੇ ਵੇਲੇ ਚਿੱਟੇ ਕੱਪੜੇ ਨਹੀਂ ਪਾਈਦੇ ਹੁੰਦੇ, ਮਾੜੇ ਮੰਨੇ ਜਾਂਦੇ ਨੇ।
ਕੀ ਪਤਾ ਹੈ ਪੁੱਤ, ਹੁਣ ਕਹਿੰਦੇ ਆ ਕਿ ਸਗਨਾਂ ਦਾ ਹੁੰਦਾ ਕਿ ਵੀ ਚਿੱਟਾ ਕੁੜਤਾ ਪਜਾਮਾ ਹੁੰਦਾ ਹੈਗਾ ਤੇ ਨਾਭੀ ਜਾਂ ਲਾਲ ਜੀ ਟਮਾਟਰੀਆ ਜੀ ਪੱਗ ਬੰਨੀ ਹੁੰਦੀ ਹੈਗੀ।
ਅੱਛਾ।
ਬਸ ਆਹ ਵਿਹਾਰ ਚੱਲ ਰਹੇ ਨੇ ਪੁੱਤ, ਹੁਣ ਤਾਂ ਸਲਾਮੀ ਵੀ ਗੁਰੂ ਘਰ 'ਚ ਹੀ ਕਰ ਦਦੇ ਨੇ।
ਆਹਾਂ।
ਉੱਥੇ ਸੋਫੇ 'ਚ ਲਾ ਕੇ ਸਾਰਾ ਕੰਮ ਉੱਥੇ ਹੀ ਨਿਬੇੜ ਦਦੇ ਨੇ।
ਚੱਲ ਵਧੀਆ ਮਾਸੀ, ਇੱਕ ਗੱਲੋਂ ਗਰੀਬ ਦਾ ਤਾਂ ਸੁੱਖ ਹੋ ਗਿਆ, ਕਿੱਥੇ ਇੰਨੇ ਇੰਨਾ ਖਰਚਾ ਕਰਦੇ ਸੀ ਹੁਣ, ਹੈਂ?
ਹਾਂ।
ਗਰੀਬ ਦਾ ਤਾਂ ਐ ਹੋ ਗਿਆ ਵੀ ਚੱਲ ਲਹਿੰਗੇ ਲੁੰਗੇ ਦਾ ਖਰਚ ਨਹੀਂ ਹੁੰਦਾ, ਨਹੀਂ 18-19 ਹਜ਼ਾਰ ਰੁਪਏ ਲੈ ਲੈਂਦਾ ਅਗਲਾ।
ਲੈ ਲੈਂਦਾ ਪੁੱਤ, 18-19 ਹਜ਼ਾਰ ਕੀ, 30-35 ਤੇ ਜਾ ਕੇ ਕਲਮ ਰੁਕਦੀ ਐ। ਉਹ ਤਾਂ ਜਦ ਹਿਸਾਬ ਕਰਦੇ ਹੁੰਦੇ ਪਤਾ ਲੱਗਦਾ ਕਿੰਨੇ ਬਣ ਗਏ, ਇੰਨੇ ਬਣ ਗਏ।
ਦੇਖ ਮਾਸੀ, ਮੈਂ ਤਾਂ ਹੋਰ ਦੇਣਾ ਹੀ ਕਿਹਨੂੰ ਆ, ਹੈਂ?
ਹੌਲ ਪੈਂਦਾ ਹੈ।
ਮੈਂ ਤਾਂ ਰੀਤ ਦਾ ਹੀ ਆ ਸਾਰਾ ਕੁਝ। ਮੈਨੂੰ ਤਾਂ ਐ ਵੀ ਚੱਲ ਇੱਕ ਇੱਕ ਵਾਰ ਵਿਆਹ ਹੋਣਾ ਹੈ ਨਾ। ਮੇਰੀ ਤਾਂ ਕਿਸਮਤ ਹੀ ਮਾੜੀ ਸੀ, ਜਿਹੜਾ ਮੇਰੀ ਕਿਸਮਤ 'ਚ ਇੰਨਾ ਕੁਝ ਲਿਖਿਆ ਸੀ।
ਕਿਉਂ? ਕਿਉਂ ਆਵਦੀ ਕਿਸਮਤ ਨੂੰ ਦੋਸ਼ ਦਿੰਨੀ ਹੁੰਨੀ ਹੈਗੀ? ਜਦੋਂ ਪਰਮਾਤਮਾ ਨੂੰ ਕੁਝ ਰਾਜੀ ਨਹੀਂ ਸੀ ਪੁੱਤ, ਉਹਦਾ ਕਿਹੜਾ ਜੀ ਕਰਦਾ ਸੀ ਮਰਨ ਨੂੰ, ਹੈਂ? ਜਦੋਂ ਆ ਲੱਗੇ ਨਾ ਤੇ ਉਹਦਾ ਆਵਦੀ ਕਿਸਮਤ ਨੂੰ ਨਾ ਦੋਸ਼ ਦੇਵੇ। ਇਹ ਵਾਹਿਗੁਰੂ ਦੇ ਘਰੋਂ ਹੀ ਹੁਕਮ ਹੁੰਦਾ ਹੈਗਾ।
ਸਹੀ ਗੱਲ ਹੈ ਮਾਸੀ। ਬਸ ਮੈਨੂੰ ਤਾਂ ਹੁਣ ਆਏਂ ਆ ਵੀ ਰੀਤ ਦਾ ਇੱਕ ਵਾਰ ਵਿਆਹ ਹੋ ਜੇ, ਬਸ ਇਹ ਸੁਖੀ ਵਸੇ। ਮੇਰਾ ਤਾਂ ਕੀ ਹੈ, ਮੇਰਾ ਤਾਂ ਸਰ ਜੂ, ਕੋਈ ਨਹੀਂ।
ਲੈ ਪੁੱਤ, ਅੱਜ ਤੇਰੀ ਉਮਰ ਸਾਰੀ ਪਈ ਹੈ ਸੁੱਖ ਨਾਲ। ਕੋਈ ਨਾ, ਰੀਤ ਦਾ ਵਿਆਹ ਹੋ ਗਿਆ, ਤੇਰਾ ਦੇਖ ਕੇ ਅਸੀਂ ਕੋਈ ਵਧੀਆ ਜਿਹਾ ਖਾਨਦਾਨ ਤੇ ਕਰ ਦਾਂਗੇ।
ਨਾ ਨਾ ਮਾਸੀ, ਮੈਂ ਨਹੀਂ ਵਿਆਹ ਕਰਾਉਣਾ ਹੈਗਾ, ਬਸ ਹੁਣ ਤਾਂ ਹੀ ਠੀਕ ਆ। ਤੇ ਰੀਤ ਨੂੰ ਮੈਂ ਫੋਨ ਲਾ ਕੇ ਦੇਖਦੀ ਆ ਮਾਸੀ।
ਕਿੰਨਾ ਕੁ ਟਾਈਮ ਲੱਗੂਗਾ ਤੇ ਪੁੱਛ ਲੈ ਪੁੱਤ।
ਭਾਬੀ।
ਲੈ ਆਈ ਗਈ।
ਆ ਹੀ ਗਈ।
ਕਿਵੇਂ ਮਾਸੀ?
ਵਧੀਆ, ਠੀਕ ਠਾਕ।
ਲੈ ਕੇ ਨਹੀਂ ਆਈ ਇਹ ਸਮਾਨ?
ਲਿਆਂਦਾ।
ਕਿੱਥੇ ਆ?
ਉਹਨਾਂ ਕੋਲ ਹੀ ਆ।
ਅੱਛਾ।
ਅੱਛਾ।
ਹਾਂ, ਉਹ ਕਹਿੰਦੀ ਸ਼ਾਮ ਨੂੰ ਲੈ ਜੀਂ ਚੱਕ ਕੇ।
ਕੀ ਕੁਛ ਲਿਆਂਦਾ ਫਿਰ?
ਸੀਗਾ ਮਾਸੀ, ਜਿਹੜਾ ਵੀ ਸਮਾਨ ਹੁੰਦਾ ਸਾਰਾ ਹੀ ਲਿਆਂਦਾ ਮੈਂ।
ਚੱਲ ਵਧੀਆ ਭਾਈ, ਕੋਈ ਚੀਜ਼ ਰਹਿ ਨਾ ਜਾਵੇ। ਹੁਣ ਆਪਦੀ ਸਾਰੀ ਚੀਜ਼ ਲਿਆ, ਫੇਰ ਕੱਲ ਨੂੰ ਨਾ ਕਹੀਂ ਮੇਰੀ ਭਾਬੀ ਨੇ ਆਹ ਨਹੀਂ ਦਿੱਤਾ, ਆਹ ਨਹੀਂ ਦਿੱਤਾ, ਇਹ ਤਾਂ ਪੈਸੇ ਦੇਣ ਵਾਲੀ ਹੈ।
ਨਾ ਨਾ ਮਾਸੀ, ਮੇਰੀ ਭਾਬੀ ਮੇਰੇ ਵਾਸਤੇ ਇੰਨਾ ਕੁਛ ਕਰੀ ਜਾਂਦੀ ਆ, ਮੇਰੇ ਲਈ ਤਾਂ ਇਹੀ ਬਹੁਤ ਆ। ਮੈਂ ਭਾਬੀ ਨੂੰ ਕੀ ਦੋਸ਼ ਦਊਂਗੀ ਵਿਚਾਰੀ ਨੂੰ? ਭਾਬੀ, ਤੈਨੂੰ ਪਤਾ ਮੈਂ ਤੇਰੇ ਵਾਸਤੇ ਕਿੰਨਾ ਸੋਹਣਾ ਸੂਟ ਲਿਆ?
ਹੈਂ?
ਹਾਂ, ਬਾਹਲਾ ਸੋਹਣਾ ਸੂਟ ਆ।
ਬਾਹਲਾ ਗੂੜ੍ਹਾ ਰੰਗ ਤਾਂ ਨਹੀਂ ਲਿਆਈ?
ਨਾ।
ਲੈ ਪੁੱਤ।
ਤੈਨੂੰ ਬਹੁਤ ਪਸੰਦ ਆਊਗਾ।
ਫੇਰ ਕੀ ਹੋ ਗਿਆ, ਗੂੜ੍ਹਾ ਰੰਗ ਪਾ ਲੇਂਗੀ, ਵਿਆਹ ਸੁੱਖ ਨਾਲ ਘਰੇ। ਹੁਣ ਜੇ ਇਹਦੇ ਮਤਲਬ ਸਿਰ ਤੇ ਬੰਦਾ ਨਹੀਂ ਤਾਂ ਗੂੜ੍ਹੇ ਰੰਗ ਪਾਉਣੇ ਛੱਡ ਦੇਂਗੀ? ਜਿਹੜਾ ਤੇਰਾ ਜੀ ਕਰਦਾ ਹੁੰਦਾ ਉਹ ਕੱਪੜਾ ਪਾਇਆ ਕਰ।
ਨਾਲੇ ਭਾਬੀ, ਵਿਆਹ ਤਾਂ ਤੇਰਾ ਹੋਇਆ ਹੋਇਆ, ਬੇਸ਼ੱਕ ਲੱਕੀ ਤੁਹਾਡੇ ਨਾਲ ਨਹੀਂ ਹੈਗਾ, ਪਰ ਵਿਆਹੇ ਤਾਂ ਤੁਸੀਂ ਹੋਏ ਹੋ ਨਾ।
ਨਹੀਂ।
ਹੁਣ ਇਹ ਨਾ ਸੋਚੋ ਵੀ ਮੈਂ ਗੂੜ੍ਹਾ ਫਿੱਕਾ ਰੰਗ ਪਾਉਣਾ ਹੈ।
ਨਹੀਂ ਨਹੀਂ ਰੀਤ, ਵਿਆਹ ਤਾਂ ਜ਼ਿੰਦਗੀ 'ਚ ਇੱਕ ਵਾਰ ਹੀ ਹੁੰਦਾ ਹੈਗਾ, ਬਾਕੀ ਤਾਂ ਸਮਝੌਤੇ ਹੀ ਹੁੰਦੇ ਨੇ।
ਲੈ, ਉਹੀ ਨਾ ਐ ਸੋਚਿਆ ਕਰ, ਆਹ ਲੋਕ ਤਾਂ ਬਹੁਤ ਕੁਝ ਕਹਿੰਦੇ ਨੇ, ਭੌਂਕੀ ਜਾਣ ਦੇ, ਜਿਹੜਾ ਜੀ ਕਰਦਾ ਉਹੀ ਪਾਇਆ ਕਰ।
ਭਾਬੀ, ਟੈਨਸ਼ਨ ਨਾ ਲੈ, ਗ੍ਰੇ ਜਿਹੇ ਕਲਰ ਦਾ ਹੀ ਸੂਟ ਆ, ਪਰ ਸੋਹਣਾ ਬਹੁਤ ਆ। ਤੈਨੂੰ ਪਤਾ, ਜਿੰਨੇ ਦਾ ਮੇਰਾ ਨੰਦਾਂ ਵਾਲਾ ਸੂਟ ਆ, ਓਨੇ ਦਾ ਹੀ ਉਹ ਆ।
ਲੈ, ਫਿਰ ਤਾਂ ਤੂੰ ਭਾਰੀ ਸੂਟ ਲਿਆਈ ਹੋਏਂਗੀ।
ਹਾਂ, ਪੂਰਾ ਭਾਰੀ ਆ।
ਮੈਂ ਨਹੀਂ ਭਾਰੀ ਸੂਟ ਲੈਣਾ। ਨਾਲੇ ਰੀਤ, ਤੈਨੂੰ ਪਤਾ ਹੀ ਆ, ਲੋਕਾਂ ਦੇ ਨਾ ਮੂੰਹ ਨਹੀਂ ਫੜ ਸਕਦੇ ਹੈਗੇ।
ਲੈ ਕਿਉਂ ਨੀ ਮੂੰਹ ਫੜ ਸਕਦੇ? ਆ ਮੈਂ ਬੈਠੀ ਹੈਗੀ, ਕੋਈ ਬੋਲ ਕੇ ਦੇਖੇ। ਤੂੰ ਪਾਈ ਸੂਟ। ਰੀਤ, ਇਹਦਾ ਸੂਟ ਸਮਾ ਦੇ ਪੁੱਤ, ਵਧੀਆ ਦਰਜੀ ਨੂੰ।
ਮੈਂ ਤਾਂ ਸਮਾਨ ਦੇ ਵੀ ਆਈ, ਬਸ ਮੇਕਅਪ ਵਾਲਾ ਸਮਾਨ ਆ ਜਿਹੜਾ ਉਹ ਆਪਾਂ ਨੂੰ ਫੜਾ ਜਾਣਗੀਆਂ।
ਬਸ ਫੇਰ ਇੱਕ ਕਿੱਟ ਇਹਨੂੰ ਲਿਆ ਦੇ ਮੇਕਅਪ ਦੀ।
ਲੈ ਮਾਸੀ, ਕਿਹੋ ਜਿਹੀ ਗੱਲ ਕਰੀ ਜਾਂਦੀ ਆ?
ਕਿਉਂ ਪੁੱਤ, ਹਜੇ ਤੇਰੀ ਸਾਰੀ ਉਮਰ ਪਈ ਐ।
ਮੇਰੇ ਸਿਰ ਤੇ ਕਿਹੜਾ ਬੰਦਾ? ਉਮਰ ਤਾਂ ਮਾਸੀ ਸਾਰੀ ਪਈ ਆ।
ਕੋਈ ਨਾ ਭਾਬੀ, ਨਹੀਂ ਹੈਗਾ ਨਾ ਵੀਰਾ, ਮੈਂ ਹੈਗੀ ਆ, ਤੂੰ ਮੇਰੇ ਨਾਂ ਦਾ ਲਾ ਲਿਆ ਕਰ ਸਾਰਾ ਕੁਛ।
ਬਸ
ਮਾਸੀ, ਜੇ ਅੱਜ ਦੇ ਟਾਈਮ 'ਚ ਇਹਦਾ ਵੀਰਾ ਹੁੰਦਾ ਤੇ ਮੰਮੀ ਹੁੰਦੇ, ਸਾਰਿਆਂ ਨੂੰ ਕਿੰਨਾ ਚਾਅ ਹੋਣਾ ਸੀ, ਪਰ ਹੁਣ ਤਾਂ ਕੋਈ ਵੀ ਨਹੀਂ ਹੈਗਾ, ਮੈਨੂੰ ਇਕੱਲੀ ਨੂੰ ਹੀ ਚਾਅ।
ਕੋਈ ਨਾ ਪੁੱਤ, ਅਸੀਂ ਤੇਰੇ ਨਾਲ ਐ। ਦੁੱਖ ਤਾਂ ਸਾਨੂੰ ਵੀ ਐ ਵੀ ਜੇ ਅੱਜ ਮੇਰੀ ਭੈਣ ਹੁੰਦੀ ਜਾਂ ਮੇਰਾ ਭਾਣਜਾ ਹੁੰਦਾ, ਮੂਹਰੇ ਮੂਹਰੇ ਭੱਜੇ ਫਿਰਦੇ, ਪਰ ਕੀ ਕਰੀਏ, ਪਰਮਾਤਮਾ ਨੇ ਚੰਗੇ ਨਹੀਂ ਲੱਗੇ ਉਹ।
ਭਾਬੀ ਤੂੰ ਨਾ ਰੋਵੇਂ, ਤੇਰੇ ਕਰਕੇ ਮੈਂ ਤੇਰੀ ਹਰ ਇੱਕ ਖੁਸ਼ੀ ਪੂਰੀ ਕਰਦੀ ਆ ਵੀ ਤੈਨੂੰ ਫੀਲ ਨਾ ਹੋਵੇ, ਪਰ ਤੁਸੀਂ ਫਿਰ ਵੀ ਰੋ ਪੈਂਦੇ ਹੋ। ਤੁਸੀਂ ਇੱਕ ਵਾਰੀ ਵੀ ਸੋਚਿਆ ਵੀ ਮੇਰੇ ਮੰਮੀ ਤੇ ਭਰਾ ਨਹੀਂ ਹੈਗੇ ਮੇਰੇ ਨਾਲ, ਮੇਰੇ ਦਿਲ ਤੇ ਕੀ ਬੀਤਦੀ ਹੋਊਗੀ? ਮੈਂ ਵੀ ਤਾਂ ਪੱਥਰ ਰੱਖਿਆ ਹੀ ਹੋਇਆ ਏ।
ਹਾਂ, ਮੈਂ ਸਮਝ ਸਕਦੀ ਹਾਂ ਰੀਤ, ਪਰ ਫਿਰ ਵੀ ਜ਼ਿੰਦਗੀ ਦੇ ਵਿੱਚ ਨਾ ਮਾਂ ਹੋਣੀ ਬਹੁਤ ਜ਼ਰੂਰੀ ਆ।
ਕੋਈ ਨਾ ਭਾਬੀ, ਤੂੰ ਮੇਰੀ ਮਾਂ ਵੀ ਆ, ਤੂੰ ਮੇਰੀ ਭਾਬੀ ਵੀ ਆ, ਬਸ ਰੋ ਨਾ। ਸਾਰੇ ਸ਼ਗਨ ਨਾ ਖੁਸ਼ ਹੋ ਕੇ ਕਰ।
ਬਸ ਨੇਹਾ, ਤੂੰ ਚੁੱਪ ਕਰ। ਕਿਉਂ ਰੋਨੀ ਆ ਸੁੱਖੀ ਸਾਂਦੀ?
ਬਸ ਮਾਸੀ, ਹੁਣ ਤਾਂ ਐਂ ਆ, ਬਸ ਇਹਦੀ ਜ਼ਿੰਦਗੀ ਬਣ ਜੇ, ਹੋਰ ਬਸ ਮੇਰੇ ਸਿਰ ਤੋਂ ਨਾ ਬੋਝ ਜਿਹਾ ਲਹਿ ਜੂਗਾ।
ਸਹੀ ਗੱਲ ਆ ਪੁੱਤ।
ਨਹੀਂ ਤਾਂ ਮੰਮੀ ਵੀ ਉੱਪਰ ਬੈਠੇ ਦੁਖੀ ਹੋਣਗੇ ਵੀ ਇੱਥੇ ਬੈਠੀ ਨੇ ਨਾ ਮੇਰੀ ਧੀ ਦੀ ਜ਼ਿੰਦਗੀ ਵੀ ਖਰਾਬ ਕਰਤੀ।
ਨਾਲੇ ਧੀਆਂ ਤਾਂ ਪੁੱਤ ਆਪਦੇ ਘਰੇ ਸੋਹਣੀਆਂ ਲੱਗਦੀਆਂ ਨੇ, ਟਾਈਮ ਨਾਲ ਬਸਦੀਆਂ ਰਸਦੀਆਂ।
ਸਹੀ ਗੱਲ ਹੈ ਮਾਸੀ।
ਕੋਈ ਗੱਲ, ਜਾ ਪੁੱਤ ਚਾਹ ਪਾਣੀ ਪੀ ਲੈ ਜਾ ਕੇ, ਥੱਕੀ ਆਈ ਹੋਵੇਂਗੀ।
ਕੋਈ ਨਾ ਮਾਸੀ, ਤੂੰ ਨਾ ਬਸ ਭਾਬੀ ਨੂੰ ਸਾਂਭ ਕੇ ਰੱਖੀ, ਨਾਲੇ ਨਾ ਐਵੇਂ ਰੋਣ ਨਾ ਦਿਆ ਕਰੋ, ਟੈਨਸ਼ਨ ਲੈ ਕੇ ਬਿਮਾਰ ਹੋ ਜਾਓਗੇ।
ਕੋਈ ਨਾ ਨਾ ਨਾ,
ਹੈਗਾ ਕੋਈ ਆਪਣੇ ਘਰ ਨੂੰ ਸਾਂਭਣ ਵਾਲਾ?
ਲੈ, ਮੈਂ ਕਦੋਂ ਰੋਨੀ ਆ? ਉਹ ਤਾਂ ਬਸ ਉਹੀ ਪੁਰਾਣੀਆਂ ਗੱਲਾਂ ਯਾਦ ਕਰਕੇ ਮਨ ਜਾ ਭਰਿਆ ਆਉਂਦਾ।
ਕੋਈ ਨਾ, ਜਾ ਭਾਗ ਜਾ, ਹੁਣ ਨੀ ਰੋਂਦੀ। ਤੂੰ ਚਾਹ ਚੁ ਪੀ ਲਾ, ਸਵੇਰ ਦੀ ਗਈ ਹੋਈ ਹੈਗੀ,
ਚੰਗਾ ਮਾਸੀ,
ਨਾਲੇ ਰੋਟੀ ਖਾ ਲਈ।
ਠੀਕ ਹੈ।
ਮਾਸੀ, ਬੇਸ਼ੱਕ ਮੈਨੂੰ ਰੀਤ ਕੁਛ ਕਹਿੰਦੀ ਨਹੀਂ ਹੈਗੀ, ਪਰ ਇੰਨੀ ਛੋਟੀ ਉਮਰ ਦੇ ਵਿੱਚ ਮਾਂ ਛੱਡ ਕੇ ਚਲੀ ਜਾਵੇ ਤੇ ਭਾਈ ਛੱਡ ਕੇ ਵਗ ਜੇ ਨਾ, ਬੰਦਾ ਊਂ ਹੀ ਮਰ ਜਾਂਦਾ।
ਬਹੁਤ ਔਖਾ ਹੈ ਪੁੱਤ। ਉਹੀ ਗੱਲ, ਭਰਾ ਕਿਹੜਾ ਕਿਤੇ ਧਰੇ ਹੋਏ ਨੇ ਜਾਂ ਮਾਵਾਂ ਬਿਨਾਂ ਭਰਾ ਭਰਜਾਈ ਕਿੰਨਾ ਮਰਜ਼ੀ ਕਰ ਦੇਣ, ਜਿਹੜੀ ਥਾਂ ਤੇ ਮਾਂ ਖੜ ਜੂ ਆ ਕੇ ਨਾ, ਉੱਥੇ ਚਾਹੇ ਲੱਖ ਚਾਚਾ ਤਾਈ ਭਰਜਾਈ ਕੋਈ ਖੜ ਜੇ, ਉਹਦੀ ਜਗ੍ਹਾ ਕੋਈ ਨਹੀਂ ਲੈ ਸਕਦਾ। ਚਾਹੇ ਮਾਂ ਖਾਲੀ ਹੱਥ ਤੋਰ ਦੇ ਧੀ ਨੂੰ, ਐਂ ਲੱਗਦਾ ਮੈਨੂੰ ਪਤਾ ਨਹੀਂ ਕੀ ਕੁਛ ਦੇਤਾ।
ਸਹੀ ਗੱਲ ਹੈ ਮਾਸੀ, ਲੱਖ ਮੈਂ ਇਹਦੇ ਨਾਲ ਖੜ ਜਾ, ਪਰ ਮੈਂ ਮਾਂ ਦੀ ਕਮੀ ਤਾਂ ਨਹੀਂ ਪੂਰੀ ਕਰ ਸਕਦੀ।
ਨਹੀਂ,
ਮਾਂ ਤਾਂ ਮਾਂ ਹੀ ਹੁੰਦੀ ਆ।
ਮਾਵਾਂ ਦੀ ਥਾਂ ਕੌਣ ਲਾ ਸਕਦਾ ਪੁੱਤ? ਮਾਂ ਤਾਂ ਕਿਸੇ ਦੇ ਬੈਰੀ ਤੋਂ ਬੈਰੀ ਦੁਸ਼ਮਣ ਦੀ ਵੀ ਨਾ ਮੁੱਕੇ। ਆਪਾਂ ਉਹ ਵੀ ਕਹਿੰਦੇ ਆ ਤੜਕੇ ਉੱਠ ਕੇ ਵੀ ਨਾ ਜਵਾਕ ਹੱਸਦੇ ਖੇਡਦੇ ਮਾਂ ਰਹੇ, ਜਿਹਦੇ ਧੀਆਂ ਨੇ ਪੁੱਤ ਉਹਦੇ ਤੇ ਜਮੀ ਨਾ ਮਾਂ ਮੁੱਕੇ।
ਸਹੀ ਗੱਲ ਹੈ ਮਾਸੀ, ਧੀਆਂ ਨੂੰ ਤਾਂ ਨਾ ਸਿਰਫ ਮਾਂ ਹੀ ਸਾਂਭ ਸਕਦੀ ਆ, ਹੋਰ ਕੋਈ ਨਹੀਂ ਸਾਂਭਦਾ ਹੈਗਾ।
ਇਹ ਤਾਂ ਹੈ ਪੁੱਤ। ਚੱਲ ਹੁਣ ਤੂੰ ਵੀ ਨਾ ਰੋਈ ਨਾ ਜਾ, ਜਾ ਖੜੀ ਹੋ ਜਾ। ਚੱਲ ਚਾਹ ਪਾਣੀ ਕਰਕੇ ਦੇਵਾਂ ਤੁਹਾਨੂੰ ਮੈਂ।
ਹਾਂ ਮਾਸੀ, ਆ ਜਾ।
ਚੱਲ।
ਜੋਤੀ, ਐਂ ਚੁੱਪ ਕਰਕੇ ਬੈਠੀ ਆ?
ਨਹੀਂ ਨਹੀਂ, ਮੈਂ ਤਾਂ ਉਹੀ ਬੈਠੀ ਸੀਗੀ।
ਕੋਈ ਨਾ, ਤੇਰਾ ਵੀ ਵਿਆਹ ਜਲਦੀ ਜਲਦੀ ਕਰ ਦਾਂਗੇ।
ਲੈ, ਹੁਣੇ ਵਿਆਹ ਨੂੰ ਦੱਸ ਹੁਣ ਕੀ ਹੋ ਰਿਹਾ ਰੀਤ, ਹਜੇ ਮੈਂ ਨਿੱਕੀ ਆਂਗੀ।
ਕਿੰਨੀ ਕੁ ਨਿੱਕੀ ਐ ਤੂੰ?
ਹਜੇ ਵਿਆਹ ਨਹੀਂ ਕਰਾਉਣਾ ਹੈਗਾ ਬਸ ਮੈਂ।
ਲੈ, ਮੈਂ ਵੀ ਤਾਂ ਕਰਾਉਂਗੀ ਹੀ, ਇੰਨੀ ਵੀ ਛੋਟੀ ਨਹੀਂ ਹੈਗੀ ਤੂੰ। ਕੋਈ ਨਾ, ਮੇਰੀ ਗੱਲ ਸੁਣ, ਜੇ ਮੇਰੇ ਘਰ ਵਾਲੇ ਦਾ ਕੋਈ ਭਰਾ ਹੋਇਆ ਨਾ, ਮੈਂ ਉੱਥੇ ਤੇਰਾ ਕਰਵਾ ਦੂੰ।
ਨਹੀਂ ਨਹੀਂ, ਮੈਂ ਹਜੇ ਕਰਾਉਣਾ ਹੀ ਨਹੀਂ ਹੈਗਾ।
ਫਿਰ ਤੂੰ ਕਿਹੜੀਆਂ ਡੂੰਘੀਆਂ ਸੋਚਾਂ 'ਚ ਪਈ ਆ?
ਨਹੀਂ, ਮੈਂ ਤਾਂ ਉਹੀ ਬਸ ਉਹੀ ਬੈਠੇ ਸੋਚ ਜਾਂਦੀ ਸੀ, ਮੈਂ ਕਿਹਾ ਦੀਦੀ ਉੱਥੇ ਕਿਵੇਂ ਰਹਿੰਦੀ ਹੋਊਗੀ।
ਹਾਂ। ਕਿਹੜੀ ਦੀਦੀ?
ਗਗਨ ਦੀਦੀ, ਹੋਰ ਕੌਣ?
ਅੱਛਾ, ਕੋਈ ਨਾ, ਦੀਦੀ ਦਾ ਕੀ ਆ, ਜੇ ਕੱਲ ਨੂੰ ਤੇਰਾ ਵਿਆਹ ਹੋ ਗਿਆ ਫਿਰ ਵੀ ਤਾਂ ਰਹੂਗੀ। ਬਾਕੀ ਆਪਾਂ ਵਿਆਹ 'ਚ ਬੁਲਾਵਾਂਗੇ, ਠੀਕ ਆ?
ਹੂੰ।
ਤੇ ਭਾਬੀ ਨੇ ਫੋਨ ਵੀ ਕੀਤਾ ਸੀ, ਉਹ ਕਹਿੰਦੀ ਮੈਂ ਕੋਸ਼ਿਸ਼ ਕਰੂੰਗੀ ਵਿਆਹ ਤੇ ਆਉਣ ਦੀ, ਪਰ ਵੀ ਐਵੇਂ ਘਰ ਛੱਡ ਕੇ ਆਇਆ ਤਾਂ ਨਹੀਂ ਜਾਣਾ ਹੈਗਾ।
ਹਾਂ।
ਬਾਕੀ ਦੀਦੀ ਕਹਿੰਦੀ ਸੀ ਵੀ ਕੋਸ਼ਿਸ਼ ਕਰੂੰਗੀ ਮੈਂ ਆਵਾਂ, ਕੋਈ ਨਾ ਆ ਜਾਣਗੇ। ਤੂੰ ਇੱਕ ਦਿਨ ਜਾਣਾ ਹੋਇਆ ਜਾ ਕੇ ਮਿਲ ਆਈ, ਠੀਕ ਆ?
ਹੂੰ, ਕੋਈ ਨੀ। ਹਾਂ, ਕੋਈ ਗੱਲ ਨਹੀਂ।
ਹੋਰ ਦੱਸ।
ਤੇ ਤੁਸੀਂ ਕੱਪੜੇ ਕੁਪੜੇ ਲਿਆਂਦੇ?
ਹੋਰ।
ਤੇ ਮੈਨੂੰ ਨਾਲ ਹੀ ਨੀ ਲੈ ਕੇ ਗਏ ਬਾਜ਼ਾਰ 'ਚ।
ਉਹ ਤਾਂ ਨਾ ਸਹੇਲੀਆਂ ਮਿਲ ਗਈਆਂ ਸੀਗੀਆਂ ਤੇ ਉਹਨਾਂ ਦੀ ਮਤਲਬ ਜਿਹੜੀ ਦੁਕਾਨ ਸੀਗੀ ਉੱਥੇ ਉਹਨਾਂ ਦੀ ਜਾਣ ਪਛਾਣ ਸੀ, ਮੈਂ ਤਾਂ ਕਰਕੇ ਉਹਨਾਂ ਨਾਲ ਚਲੇ ਗਈ ਤੇ ਸਕੂਟਰੀ ਤੇ ਹੀ ਗਈ ਸੀਗੀ, ਇੰਨੇ ਜਾਣਿਆਂ ਦੀ ਸੀਟ ਹੈ ਨਹੀਂ ਸੀ। ਕੋਈ ਨਾ, ਜਿਹੜਾ ਬਾਕੀ ਸਮਾਨ ਰਹਿ ਗਿਆ ਉਹ ਆਪਾਂ ਲੈ ਕੇ ਆਵਾਂਗੇ। ਹਜੇ ਤੇਰੇ ਕੱਪੜੇ ਵੀ ਦਵਾਉਣੇ ਆ ਤੈਨੂੰ, ਉਹ ਵੀ ਤਾਂ ਲੈ ਕੇ ਆਉਣੇ ਆ।
ਹਾਂ।
ਭਾਬੀ ਦਾ ਸੂਟ ਮੈਂ ਬਹੁਤ ਸੋਹਣਾ ਲਿਆਂਦਾ ਏ, ਬਸ ਸਾਰਿਆਂ 'ਚ ਭਾਬੀ ਦਿਖੂਗੀ ਵੀ ਕਿੰਨਾ ਸੋਹਣਾ ਸੂਟ ਪਾਇਆ ਹੋਇਆ ਰੀਤ ਦੀ ਭਾਬੀ ਨੇ।
ਚੱਲ ਵਧੀਆ, ਸੋਹਣਾ ਲੱਗੂਗਾ ਦੀਦੀ ਦੇ।
ਤੇਰਾ ਵੀ ਉਨਾ ਹੀ ਸੋਹਣਾ ਲਿਆਵਾਂਗੇ, ਟੈਨਸ਼ਨ ਨਾ ਲੈ। ਮੈਂ ਭਾਈ ਨੂੰ ਕਿਹਾ ਸੀਗਾ, ਮੈਂ ਕਿਹਾ ਤੁਸੀਂ ਤਿੰਨ ਰੱਖਣੇ ਸੀ ਇਹਦੇ ਨਾਲ ਦੇ ਸੂਟ, ਉਹ ਕਹਿੰਦਾ ਭਾਈ ਦੋ ਹੀ ਨੇ ਹੁਣ ਤਾਂ। ਮੈਂ ਕਿਹਾ ਚਲੋ ਕੋਈ ਨਾ, ਇੱਕ ਹੋਰ ਮੰਗਵਾ ਦਿਓ।
ਨਹੀਂ, ਕੋਈ ਗੱਲ ਨਹੀਂ ਦੀਦੀ, ਆਪਾਂ ਫੇਰ ਲਿਆਵਾਂਗੇ। ਤੁਸੀਂ ਆਪਦਾ ਸਮਾਨ ਲਿਆਓ ਪਹਿਲਾਂ, ਤੁਹਾਡਾ ਜ਼ਰੂਰੀ ਹੈ ਨਾ।
ਹਾਂ ਜੀ। ਕੋਈ ਨਾ ਕੋਈ ਨਾ, ਸਮਾਨ ਦਾ ਤਾਂ ਕੀ ਆ, ਤੂੰ ਨਾ ਮੇਰੇ ਨਾਲ ਚੱਲ ਪਈ, ਜੇ ਅੱਜ ਜਾਣਾ ਅੱਜ, ਕੱਲ ਨੂੰ ਜਾਣਾ ਕੱਲ ਨੂੰ ਚੱਲ ਪਾਂਗੇ, ਜਿਹੜਾ ਕੁਛ ਰਹਿੰਦਾ ਆਪਾਂ ਲੈ ਕੇ ਆਵਾਂਗੇ, ਠੀਕ ਆ?
ਹਾਂ, ਠੀਕ ਆ ਦੀਦੀ। ਤੇ ਹੋਰ ਚਾਹ ਚੂਹ ਪੀ ਲਿਆ ਤੁਸੀਂ?
ਹਾਂ, ਮੈਂ ਚਾਹ ਵੀ ਪੀ ਲਈ, ਰੋਟੀ ਵੀ ਖਾ ਲਈ। ਤੁਸੀਂ ਖਾ ਲਈ ਸੀ ਰੋਟੀ?
ਹਾਂ, ਅਸੀਂ ਤਾਂ ਰੋਟੀ ਖਾ ਲਈ ਸੀਗੀ ਪਹਿਲਾਂ।
ਭਾਬੀ ਨੂੰ ਖਵਾਤਾ ਸੀ ਕੁਛ?
ਹਾਂ, ਉਹਨਾਂ ਨੇ ਵੀ ਖਾ ਲਈ ਸੀ।
ਚੱਲ ਠੀਕ ਆ ਫਿਰ ਤਾਂ। ਜੋਤੀ, ਮਾੜਾ ਜਿਹਾ ਨਾ ਭਾਬੀ ਦਾ ਧਿਆਨ ਰੱਖਿਆ ਕਰੀ, ਕੁਛ ਕੁ ਦਿਨ ਤਾਂ ਮੈਨੂੰ ਮੇਰੇ ਸਹੁਰੇ ਰਹਿਣਾ ਪਊਗਾ।
ਕਿਉਂ?
ਨਾਲ ਦੀ ਨਾਲ ਥੋੜ੍ਹੀ ਅਗਲਾ ਆਪਦੇ ਪੁੱਤ ਨੂੰ ਭੇਜ ਦੂਗਾ ਮੇਰੇ ਨਾਲ। ਤੂੰ ਥੋੜ੍ਹੇ ਦਿਨ ਭਾਬੀ ਦਾ ਧਿਆਨ ਰੱਖੀ ਤੇ ਭਾਬੀ ਨੂੰ ਰੋਣ ਨਾ ਦੇਈਂ ਕਦੇ ਵੀ। ਤਿੰਨ ਚਾਰ ਵਾਰੀ ਦਿਨ 'ਚ ਮੇਰੇ ਨਾਲ ਫੋਨ ਤੇ ਗੱਲ ਕਰਵਾ ਦਿਆ ਕਰੀਂ। ਬਸ ਫੇਰ ਅਸੀਂ ਇੱਥੇ ਹੀ ਆ ਜਾਂਗੇ ਦੋਨੇ ਜਣੇ ਪੱਕਾ, ਠੀਕ ਹੈ?
ਹਾਂ, ਕੋਈ ਗੱਲ ਨਹੀਂ। ਤੇ ਜੀਜੇ ਦੀ ਫੋਟੋ ਫੋਟੋ ਦਿਖਾਈ ਨਹੀਂ ਹੈਗੀ।
ਫੋਟੋ ਹੁਣ ਆਪਣੇ ਸਾਹਮਣੇ ਹੀ ਆ ਜਾਊਗਾ ਜੀਜਾ।
ਤੂੰ ਦੇਖ ਲਿਆ?
ਮਾੜਾ ਜਿਹਾ ਦੇਖਿਆ ਸੀ। ਕਿਵੇਂ ਕਹਿੰਦੀ ਭਾਬੀ ਨੂੰ ਵੀ ਮੈਂ ਫੋਟੋ ਦੇਖਣੀ ਆ, ਮੈਨੂੰ ਫੋਟੋ ਦਿਖਾ। ਨਾ ਨਾ, ਜੋ ਭਾਬੀ ਨੇ ਕਰਤਾ ਬਸ ਚੰਗਾ ਹੀ ਕੀਤਾ ਮੇਰੇ ਵਾਸਤੇ।
ਬਸ ਉਹ ਵਧੀਆ ਹੋਣ, ਬਸ ਉਹਦੇ ਘਰ ਦੇ ਵਧੀਆ ਤੇ ਆਪ ਵਧੀਆ ਹੋਵੇ। ਕਤੇ ਲੱਕੀ ਵਾਂਗੂ।
ਹਾਂ। ਨਾ ਨਾ ਜੋਤੀ, ਐਵੇਂ ਨਾ ਕਹਿ। ਮੈਂ ਨਹੀਂ ਚਾਹੁੰਦੀ ਹੈਗੀ ਵੀ ਉਹਦੇ ਵਰਗਾ ਮੇਰੇ ਘਰ ਵਾਲਾ ਹੋਵੇ। ਭਾਬੀ ਨੇ ਤਾਂ ਹਜੇ ਕੱਟ ਵੀ ਲਿਆ, ਮੈਂ ਤਾਂ ਇੱਕ ਪਲ ਵੀ ਨਹੀਂ ਰਹਿ ਸਕਦੀ। ਮੈਨੂੰ ਤਾਂ ਮੇਰੇ ਵੀਰੇ ਵਰਗਾ ਹੀ ਘਰ ਵਾਲਾ ਚਾਹੀਦਾ ਏ, ਚਾਹੇ ਜਮਾਂ ਸੋਹਣਾ ਨਾ ਹੋਵੇ, ਬਸ ਚੰਗਾ ਹੋਵੇ।
ਹੂੰ। ਹਾਂ, ਚਲੋ ਕੋਈ ਨਾ, ਤੁਸੀਂ ਬੈਠੋ, ਮੈਂ ਨਾ ਮਾੜਾ ਮੋਟਾ ਭਾਬੀ ਨਾਲ ਦੀਦੀ ਨਾਲ ਕੰਮ ਕਰਾ ਦਾਂ, ਠੀਕ ਆ?
ਕੋਈ ਨਾ, ਕੰਮ ਤਾਂ ਕੋਈ ਨਹੀਂ ਹੈਗਾ, ਬਾਕੀ ਭਾਬੀ ਨੇ ਕਰ ਹੀ ਲਿਆ ਹੋਣਾ। ਨਾਲੇ ਤੁਹਾਨੂੰ ਭਾਬੀ ਕਿੱਥੇ ਕੰਮ ਕਰਨ ਦਿੰਦੀ ਆ।
ਮੈਂ ਵੀ ਤੇਰੇ ਚੱਕਰਾਂ 'ਚ ਨਾ ਦੀਦੀ ਆਪਦੀ ਭੈਣ ਨੂੰ ਹੀ ਭਾਬੀ ਕਹਿਣ ਲੱਗ ਗਈ ਲੈ। ਹੋਰ।
ਸਾਰਾ ਦਿਨ ਮੈਂ ਭਾਬੀ ਭਾਬੀ ਲਾਈ ਰੱਖਦੀ ਆ, ਮੂੰਹ 'ਚ ਭਾਬੀ ਹੀ ਚੜ ਜਾਂਦਾ। ਮਾਸੀ ਨਾ ਕੱਲੀ ਬਾਹਰ ਬੈਠੀ ਆ। ਐਵੇਂ ਕਰਦੀ ਆ, ਜਿਹੜਾ ਕੁਝ ਤੁਸੀਂ ਕਰਨਾ ਠੀਕ ਆ ਉਹ ਕਰ ਲਓ, ਤੇ ਮੈਂ ਮਾਸੀ ਕੋਲ ਬਹਿਨੀ 10 ਮਿੰਟ।
ਹਾਂ ਹਾਂ ਹਾਂ, ਜਾਇਆ।
ਹੁਣ ਤਾਂ ਮੈਂ ਥੋੜੇ ਦਿਨਾਂ ਦੀ ਪ੍ਰਾਹੁਣੀ ਆ।
ਕੋਈ ਗੱਲ ਨਹੀਂ, ਜਾਇਓ ਤੁਸੀਂ ਦੀਦੀ ਉਹਦੇ ਕੋਲ।
ਹਾਂ, ਚੱਲ ਠੀਕ ਹੈ ਜੋਤੀ। ਮਾਸੀ।
ਆ ਵੀ ਸੋਹਣੇ ਨੇ ਕਾਂਟੇ ਜੀ। ਹਾਂ।
ਕੀ ਕਰੀ ਜਾਂਦੀ ਆ?
ਰੀਤ, ਮੈਂ ਕੁਛ ਨਹੀਂ, ਮੈਂ ਨਾ ਤੇਰੇ ਖਾਤਰ ਕਾਂਟੇ ਦੇਖਦੀ ਸੀ, ਆਹ ਸੋਹਣੇ ਲੱਗਦੇ ਨੇ। ਮੇਰੇ ਕੋਲ ਨੰਬਰ ਸੀ ਸੁਨਿਆਰੇ ਦਾ, ਉਹ ਤੋਂ ਫੋਟੋਆਂ ਮੰਗਵਾਈਆਂ ਸੀਗੀਆਂ।
ਹਾਂ ਮਾਸੀ।
ਤੇ ਇੱਕ ਆਹ ਚੂੜੀਆਂ ਦੀਆਂ, ਆਹ ਦੇਖ, ਸੋਹਣੇ ਆ ਨਾ?
ਹਾਏ ਮਾਸੀ, ਇਹ ਤਾਂ ਕਿੰਨੀਆਂ ਸੋਹਣੀਆਂ ਨੇ, ਸੱਚੀ ਬਹੁਤ ਪਿਆਰੀਆਂ ਨੇ।
ਤੇ ਹੋਰ ਦੇਖ।
ਮਾਸੀ, ਤੁਸੀਂ ਆਹ ਚੂੜੀਆਂ ਮੰਗਾ ਦਿਓ, ਮੇਰੀ ਭਾਬੀ ਪਾ ਲੂਗੀ।
ਆਹ ਠੀਕ ਹੈ, ਚਲ ਮੈਂ ਫੋਨ ਕਰ ਦੂੰਗੀ ਸੁਨਿਆਰੇ ਨੂੰ। ਹੈਂ?
ਚੰਗਾ। ਆਹ ਸੂਟ ਆਪਾਂ ਜੋਤੀ ਵਾਸਤੇ ਮੰਗਵਾ ਦਿੰਦੇ ਆ। ਹਾਏ ਮਾਸੀ, ਕਿੰਨਾ ਸੋਹਣਾ ਏ।
ਸੋਹਣਾ ਹੈ ਨਾ?
ਤੁਸੀਂ ਕਿਹੋ ਜਿਹਾ ਪਾਓਗੇ?
ਮੈਂ ਵੀ ਪਾ ਲੂੰਗੀ, ਮੈਂ ਵੀ ਲਿਆਈ ਆ ਸੂਟ।
ਫਿੱਕਾ ਨਹੀਂ ਪਾਉਣਾ ਹੈਗਾ ਮੇਰੇ ਵਿਆਹ ਤੇ ਸੂਟ।
ਕਿਉਂ?
ਨਹੀਂ ਪਾਉਣਾ, ਮੈਂ ਪਾਉਣ ਹੀ ਨਹੀਂ ਦੇਣਾ। ਜਿਹਨੇ ਜਿਹਨੇ ਮੇਰੇ ਵਿਆਹ 'ਚ ਫਿੱਕੇ ਸੂਟ ਪਾਏ ਹੋਏ, ਬਾਹਰ ਚਲੋ।
ਹਾਂ। ਅੱਛਾ, ਚੱਲ ਫੇਰ ਤਾਂ ਛੇਤੀ ਉਹ ਕੰਮ ਨਿਬੜ ਜੂਗਾ, ਐਵੇਂ 500 ਰੁਪਏ ਸਲਾਮੀ ਪਾਉਣੀ ਪਊਗੀ, ਪਹਿਲਾਂ ਹੀ ਵਗ ਜਾਂਗੇ।
ਦੇਖੀ ਮਾਸੀ, ਮੈਂ ਤੇਰੀ ਧੀ ਆ, ਤੂੰ ਮੈਨੂੰ 500 ਰੁਪਏ ਸਲਾਮੀ ਦਾ ਪਾਏਂਗੀ?
100 ਪਾ ਦੂੰਗੀ।
ਲੈ, ਅਸੀਂ ਤਾਂ ਦੋਨੇ ਜਣੇ ਚੌੜੇ ਹੋ ਕੇ ਬੈਠਾਂਗੇ ਵੀ ਸਾਡੀ ਮਾਸੀ ਸਾਨੂੰ 11 1100 ਸ਼ਗਨ ਪਾਊ। 1100 ਸੋਚਿਆ, ਤੈਨੂੰ ਪਾਉਣਾ ਤਾਂ 5100 ਚਾਹੀਦਾ ਮਾਸੀ।
ਮੈਂ ਕਹਿੰਦੀ ਸੀ ਆਹ ਸਾਰਾ ਗੁੱਠੀ ਵਾਲਾ ਸੱਟੇ ਪਾ ਦਾ ਦੀ।
ਨਾ ਮਾਸੀ, ਇੰਨੇ ਦੀ ਲੋੜ ਨਹੀਂ ਹੈਗੀ ਮੈਨੂੰ।
ਅੱਛਾ, ਨਾ ਦੇਖ ਲੈ, ਜੇ ਮੰਗਵਾਉਣਾ ਤਾਂ ਮੰਗਵਾ ਲੈਣੇ ਆਪਾਂ।
ਬਸ ਤੂੰ ਮੇਰੇ ਵਿਆਹ ਤੱਕ ਰਹਿ ਇੱਥੇ ਤੇ ਮੈਨੂੰ ਤਾਂ ਤੇਰੇ 100 ਰੁਪਏ ਦੀ ਵੀ ਲੋੜ ਨਹੀਂ। ਮੈਂ ਤਾਂ ਮਾਸੀ ਚੌੜ ਕਰਦੀ ਆ।
ਅੱਛਾ,
ਵੀਰੇ ਹੋਣੀ ਆਉਣਗੇ ਨਾ?
ਹਾਂ, ਸਾਰੇ ਆਉਣਗੇ। ਉਹ ਮੈਂ ਤੇਰੇ ਵੀਰੇ ਨੇ ਕਿਹਾ ਸੀ, ਕਹਿੰਦਾ ਪੈਸੇ ਤਾਂ ਉਹ ਕਹਿੰਦਾ ਲੈਂਦੀ ਨਹੀਂ, ਕਹਿੰਦਾ ਮੈਨੂੰ ਪਤਾ ਮੋੜ ਦੂਗੀ, ਚੀਜ਼ ਹੀ ਦੇ ਦਾਂਗੇ। ਹੁਣ ਤਾਂ ਟੌਪਸ ਪਸੰਦ ਕਰ ਲੈ, ਇਹਨਾਂ ਚੋਂ ਕਿਹੜੇ ਲੈਣੇ ਨੇ। ਆਹ ਦੇਖ, ਆਹ ਪੂਰਾ ਸੈੱਟ ਸੋਹਣਾ ਹੈਗਾ, ਨਾਲ ਇਹਦੇ ਚੂੜੀਆਂ ਵੀ ਨੇ।
ਨਾ ਨਾ ਮਾਸੀ। ਮਾਸੀ, ਮੇਰੀ ਭਾਬੀ ਨੇ ਨਾ ਮੇਰੇ ਵਾਸਤੇ ਸਾਰਾ ਕੁਝ ਬਣਵਾਇਆ ਹੋਇਆ ਏ, ਮੈਨੂੰ ਤੁਹਾਡੇ ਪਿਆਰ ਦੀ ਲੋੜ ਆ।
ਅੱਛਾ, ਠੀਕ ਆ ਭਾਈ, ਚੱਲ ਜੇ ਤੇਰੀ ਭਾਬੀ ਨੇ ਸਾਰਾ ਕੁਝ ਬਣਾਤਾ, ਮੈਂ ਫੋਨ ਕਰ ਦੇਣੀ ਬੰਦ, ਸੁਨਿਆਰੇ ਨੂੰ ਕਹਿ ਦੂੰਗੀ ਬੱਸ ਕਰ ਦੇ, ਕੈਂਸਲ।
ਹਾਂ, ਕੈਂਸਲ ਕਰਾ ਦਿਓ।
ਹਨਾ? ਹਾਂ, ਫਿਰ ਹੁਣ ਦੱਸ ਤੂੰ ਮੈਨੂੰ।
ਬਸ ਇਹ ਚੂੜੀਆਂ ਜ਼ਰੂਰ ਮੰਗਾ ਦੇ ਮੇਰੀ ਭਾਬੀ ਵਾਸਤੇ।
ਹਾਂ ਹਾਂ, ਚੂੜੀਆਂ ਤਾਂ ਮੈਂ ਤੈਨੂੰ ਮੰਗਾ ਦੂੰਗੀ। ਹੁਣ ਤੂੰ ਦੱਸ ਫਿਰ ਕੀ ਕਰਦੀ ਫਿਰਦੀ ਹੈਗੀ, ਹੋ ਗਈਆਂ ਤਿਆਰੀਆਂ ਸਾਰੀਆਂ?
ਹਾਂ ਹਾਂ ਮਾਸੀ, ਤਿਆਰੀਆਂ ਸਾਰੀਆਂ ਹੋ ਗਈਆਂ।
ਅੱਛਾ, ਚੱਲ ਵਧੀਆ ਫਿਰ ਤਾਂ ਹਨਾ। ਮੈਂ ਵੀ ਨਾ ਧੁੱਪ ਸੇਕਣ ਦੀ ਮਾਰੀ ਬਾਹਰ ਪੈ ਗਈ ਸੀ ਆ ਕੇ, ਠੰਡ ਚੜੀ ਆਂਦੀ ਸੀ ਅੰਦਰ।
ਤੁਸੀਂ ਅੱਛਾ, ਕੋਈ ਨਾ ਮਾਸੀ, ਫਿਰ ਇੱਥੇ ਬਹਿ ਜਾਓ, ਸਾਰਾ ਤੁਹਾਡਾ ਆਪਣਾ ਘਰ ਆ, ਇੱਥੇ ਬੈਠੋ, ਅੰਦਰ ਬੈਠੋ, ਕਿਤੇ ਵੀ ਬਹਿ ਜਾਓ।
ਹੋਰ ਤੈਨੂੰ ਪਤਾ ਰੀਤ, ਕਿੱਥੇ ਜੀ ਲੱਗਦਾ ਹੈ। ਜਦੋਂ ਮੇਰੀ ਭੈਣ ਹੁੰਦੀ ਸੀ, ਇਧਰੋਂ ਵੀ ਆ ਗਈ, ਇਧਰੋਂ ਵੀ ਆ ਗਈ, ਘਰ ਭਰਿਆ ਭਰਿਆ ਲੱਗਦਾ ਸੀ। ਹੁਣ ਤਾਂ ਯਾਰ ਉਹਦਾ ਕਿ ਮਜਬੂਰੀ ਆ ਬਸ ਰਹਿਣ ਦੀ।
ਹਾਂ ਮਾਸੀ, ਇਹ ਤਾਂ ਹੈਗਾ। ਤੈਨੂੰ ਕੀ ਦੱਸਾਂ ਮਾਸੀ ਵੀ ਮੈਂ ਕਿੰਨੀ ਕੁ ਦਰਦ ਆਪਦੇ ਅੰਦਰ ਲੁਕੋਈ ਬੈਠੀ ਆ, ਜਿਹੜੇ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ। ਉੱਤੋਂ ਉੱਤੋਂ ਹੱਸਣਾ ਕਿਹੜਾ ਸੌਖਾ ਪਿਆ ਏ। ਬਸ ਐਂ ਆ ਵੀ ਤੁਹਾਡੇ ਮਨ ਤੇ ਗੱਲ ਨਾ ਆਵੇ।
ਰੀਤ, ਕੀ ਬੋਲੀ ਜਾਨੀ ਆ?
ਨਾ ਨਾ ਮਾਸੀ, ਕੁਛ ਨਹੀਂ, ਮੈਂ ਤਾਂ ਐਂ ਕਹਿੰਦੀ ਆ ਵੀ ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ ਤੇ ਸਾਰਾ ਕੰਮ ਨਾ ਖੁਸ਼ੀ ਖੁਸ਼ੀ ਕਰੋ। ਮੈਂ ਨਹੀਂ ਚਾਹੁੰਦੀ ਵੀ ਮੇਰੀ ਭਾਬੀ ਦੇ ਮੂੰਹ ਤੇ ਉਦਾਸੀ ਆਵੇ ਜਾਂ ਤੁਹਾਡੇ ਮੂੰਹ ਤੇ। ਨਾਲੇ ਮਾਸੀ, ਇੱਕ ਵਾਅਦਾ ਹੋਰ ਕਰ ਮੇਰੇ ਨਾਲ।
ਨਹੀਂ ਰੀਤ। ਕੀ?
ਮੈਂ ਜੋਤੀ ਨੂੰ ਵੀ ਕਿਹਾ, ਜਦੋਂ ਤੱਕ ਮੈਂ ਮੇਰੇ ਸਹੁਰੇ ਤੋਂ ਨਹੀਂ ਆਉਂਦੀ ਨਾ, ਤੇ ਤੁਸੀਂ ਭਾਬੀ ਕੋਲ ਹੀ ਰਹੋ।
ਲੈ ਹੈ ਕਮਲੀ, ਅਸੀਂ ਉਰੇ ਰਹਾਂਗੇ, ਅਸੀਂ ਕਿਤੇ ਨਹੀਂ ਜਾਂਦੀਆਂ ਜਿੰਨਾ ਚਿਰ ਤੂੰ ਆਉਂਦੀ ਨਹੀਂ ਉੱਥੋਂ।
ਚੰਗਾ ਮਾਸੀ।
ਫਿਰ ਤੈਨੂੰ ਪਤਾ ਨੇਹਾ ਨੂੰ ਕੱਲੀ ਛੱਡ ਕੇ ਪੁੱਤ ਕੀ ਕਰਾਂਗੇ, ਇਹਦਾ ਮਨ ਊਂ ਡੋਲ ਜੂਗਾ ਹੈ, ਦਿਨ ਰਾਤ ਬੈਠੀ ਰੋਈ ਜਾਇਆ ਕਰੂਗੀ।
ਸਹੀ ਗੱਲ ਆ ਮਾਸੀ, ਇਹ ਤਾਂ ਹੈਗਾ ਏ। ਮੈਂ ਤਾਂ ਉਹਨਾਂ ਨੂੰ ਕਹਿ ਦੂੰਗੀ ਵੀ ਬਈ ਮੈਂ ਤਾਂ 2 ਕੁ ਦਿਨ ਹੀ ਲਾਉਂਗੀ, ਮੈਂ ਨਹੀਂ ਬਾਹਲੇ ਦਿਨ ਰਹਿਣਾ ਹੈਗਾ।
ਨਹੀਂ ਪੁੱਤ, ਅਗਲਾ ਮੱਥਾ ਟੇਕ ਕੇ ਵੀ ਟੇਕਦਾ ਹੁੰਦਾ ਹੈ, ਸੌ ਅਗਲੇ ਦੇ ਰਿਵਾਜ ਹੁੰਦਾ ਹੈਗਾ। ਹੁਣ ਸਾਰੇ ਵਿਹਾਰ ਤਿਉਹਾਰ ਕਰਕੇ ਫੇਰ ਹੀ ਆਏਂਗੀ ਪੁੱਤ, ਐ ਥੋੜੀ ਬਸ ਦਾਈ ਨੂੰ ਹੱਥ ਲਾ ਕੇ ਮੁੜ ਕੇ ਆਉਣਾ ਆਪਾਂ ਨੇ।
ਚੱਲ ਕੋਈ ਗੱਲ ਨਹੀਂ ਮਾਸੀ, ਜਿਹੜੇ ਵਿਹਾਰ ਹੋਏ ਉਹਨਾਂ ਦੇ 5-4 ਦਿਨਾਂ 'ਚ ਨਿਬੜ ਜਾਣਗੇ।
ਹਾਂ ਹਾਂ, ਬਸ ਉਦੋਂ ਬਾਅਦ ਤੂੰ ਉਰੇ ਆ ਜੀ, ਫਿਰ ਅਸੀਂ ਆਪਦੇ ਘਰੇ ਵਗ ਜਾਂਗੇ।
ਚੰਗਾ ਮਾਸੀ, ਠੀਕ ਆ।
ਠੀਕ ਹੈ। ਤੇ ਹੁਣ ਕੀ ਕਰਕੇ ਆਈ ਅੰਦਰ?
ਮੈਂ ਤਾਂ ਕੁਛ ਨਹੀਂ ਕਰਕੇ ਆਈ, ਬਸ ਜੋਤੀ ਕੋਲੇ ਬੈਠੀ ਸੀਗੀ 5 ਮਿੰਟ।
ਅੱਛਾ, ਤੇ ਨੇਹਾ ਕੀ ਕਰੀ ਜਾਂਦੀ ਹੈ?
ਨੇਹਾ ਅੰਦਰ ਹੀ ਕੋਈ ਕੰਮ ਕਰਦੀ ਹੋਣੀ ਭਾਬੀ ਤਾਂ।
ਹੁਣ ਤਾਂ ਵਿਚਾਰੇ ਨੂੰ ਵਿਹਲ ਹੀ ਨਹੀਂ ਕੰਮਾਂ ਤੋਂ, ਕੀ ਕਰੇ।
ਹਾਂ ਮਾਸੀ,
ਚੱਲ ਇੰਨਾ ਕੁ ਸਹਾਰਾ ਆ, ਰੋਟੀ ਟੁੱਕ ਦਾ ਆਪ ਕਰ ਲੈਣੇ ਆ।
ਮੈਂ ਤਾਂ ਕਿਹਾ ਸੀ ਭਾਬੀ ਨੂੰ ਵੀ ਮਠਿਆਈ ਸਾਰੀ ਮੁੱਲ ਦੀ ਲੈ ਲੈਂਦੇ ਆ, ਭਾਬੀ ਮੰਨਦੀ ਨਹੀਂ ਹੈਗੀ। ਨਾ ਨਾ, ਆਪਾਂ ਤਾਂ ਘਰੇ ਬਣਾਵਾਂਗੇ। ਰਿਸ਼ਤੇਦਾਰਾਂ ਨੂੰ ਕਹਿੰਦੀ 5-5 ਕਿੱਲੋ ਮਠਿਆਈ ਦਊ ਮੈਂ।
ਲੈ ਪੁੱਤ, ਸਾਰਿਆਂ ਦੀ ਮਠਿਆਈ ਜਦੋਂ ਖਾਧੀ ਹੁੰਦੀ ਹੈ ਨਾ, ਫਿਰ ਐਂ ਦੇਣੀ ਪੈਂਦੀ ਹੈ, ਬੀੜੀ ਤਾਂ ਲਾਉਣੀ ਪੈਂਦੀ ਹੈਗੀ।
ਕਹਿੰਦੀ ਸੀ ਭਾਬੀ ਵੀ ਪਰ ਮੈਨੂੰ ਨਹੀਂ ਇਹ ਗੱਲ ਦਾ ਪਤਾ ਹੈਗਾ। ਮੈਨੂੰ ਤਾਂ ਐਂ ਸੀ ਵੀ ਮੈਂ ਹਰੇਕ ਸਹੇਲੀ ਦੇ ਵਿਆਹ ਤੇ ਚਲੇ ਜਾਂਦੀ ਆ, ਵੀ ਕੋਈ ਨਾ ਖਾ ਆਓ ਤੇ ਮੁੜ ਆਓ। ਕਈ ਕਈ ਵਾਰੀ ਮੈਂ ਤਾਂ ਨਾ ਸ਼ਗਨ ਵੀ ਨਹੀਂ ਪਾ ਕੇ ਆਉਂਦੀ ਹੁੰਦੀ ਸੀ।
ਨਹੀਂ ਪੁੱਤ, ਇਹ ਨਹੀਂ ਹੁੰਦਾ, ਆਪਾਂ ਸ਼ਗਨ ਪਾ ਕੇ ਆਓ। ਜਦੋਂ ਅਗਲਾ ਆਪਣਾ ਇੰਨਾ ਮਾਣ ਤਾਨ ਕਰਦਾ ਨਾ, ਸ਼ਗਨ ਤਾਂ ਜ਼ਰੂਰੀ ਹੁੰਦਾ ਹੈ। ਹੁਣ ਦੇਖ, ਜਿਵੇਂ ਤੇਰੀਆਂ ਸਹੇਲੀਆਂ ਆਉਣਗੀਆਂ, ਤੈਨੂੰ ਸ਼ਗਨ ਪਾਉਣਗੀਆਂ, 2-2 3-3 ਕਿਲੋ ਭਾਜੀ ਤਾਂ ਪੁੱਤ ਉਹਨਾਂ ਕੰਨੀ ਵੀ ਜਾਊਗੀ।
ਹਾਂ ਮਾਸੀ, ਐਵੇਂ ਭਾਬੀ ਕਹਿੰਦੀ ਆ ਵੀ ਜੇ ਮੰਮੀ ਹੁੰਦੀ, ਉਹ ਵੀ ਤਾਂ ਤੇਰੀ ਸਹੇਲੀਆਂ ਦਾ ਸਮਾਨ ਜਿਹੜਾ ਤੂੰ ਖਾ ਕੇ ਆਈ ਆ ਵਾਪਸ ਮੋੜਦੀ, ਵੀ ਆਪਾਂ ਵੀ ਮੋੜਾਂਗੇ ਅਗਲਿਆਂ ਦਾ, ਕੱਲਾ ਖਾਣਾ ਨਹੀਂ ਹੁੰਦਾ।
ਹੋਰ ਚੱਲ ਕੋਈ ਨਾ, ਤੈਨੂੰ ਹਜੇ ਪਤਾ ਨਹੀਂ ਹੈਗੀ ਆ ਤੇਰੀ ਭਾਬੀ ਤੇ ਅਸੀਂ ਆਪੇ ਹੀ ਦੇ ਦਾਂਗੇ ਭਾਜੀ ਭੂਜੀ ਉਹਨਾਂ ਨੂੰ।
ਚੰਗਾ ਮਾਸੀ, ਫਿਰ ਤੁਸੀਂ ਘਰੇ ਹਲਵਾਈ ਲਾਉਂਗੀਆਂ?
ਹਾਂ, ਬਸ ਬੁਲਾ ਲਾਂਗੇ ਹਲਵਾਈ ਨੂੰ।
ਚੰਗਾ।
ਤੇ ਚੱਲ ਕੰਮ ਕਰਵਾ ਦਈਏ ਇਹਦੇ ਨਾਲ ਨੇਹਾ ਨਾਲ।
ਹਾਂ ਹਾਂ, ਆ ਜਾਓ ਮਾਸੀ।
ਆ ਜਾ।
ਵੀ ਆਹੀ 300 ਰੁਪਈਆ ਰਹਿ ਗਿਆ ਓਏ, 300 ਦਾ ਟਾਈਮ ਕਿੱਥੇ ਹੋਊਗਾ? ਆ ਵਿੱਕੀ ਸੀਗਾ ਵਿਚਾਰਾ, ਚਾਹ ਪਾਣੀ ਫੜਾ ਜਾਂਦਾ ਸੀ ਪਹਿਲਾਂ, ਹੁਣ ਇਹ ਵੀ ਨਹੀਂ ਆਉਂਦਾ ਹੈਗਾ। ਇਹ 'ਚ ਕਿਹੜਾ ਮੋਹਰਾਂ ਪਈਆਂ ਨੇ ਬਾਹਰ ਲਾਉਣ ਨੂੰ। ਉਹ ਚੱਲ ਆਪਣਾ ਤਾਂ ਇਹੀ ਮਹਿਲ ਆ ਯਾਰ, ਸਾਹਮਣੇ ਤਾਂ ਹੈਗਾ ਇੰਨੇ ਦਿਨਾਂ ਦਾ ਆਪਾਂ ਨੂੰ। ਨੇਹਾ, ਤੂੰ ਬਹੁਤ ਬੁਰੀ ਕੀਤੀ ਮੇਰੇ ਨਾਲ, ਮੈਂ ਨਹੀਂ ਸੋਚਿਆ ਸੀਗਾ ਤੂੰ ਇਹੋ ਜਿਹੀ ਨਿਕਲੇਂਗੀ। ਪਰ ਤੂੰ ਵੀ ਲੱਕੀਆ ਕਲਾਨਾ ਰਿਹਾ, ਜਦੋਂ ਤੈਨੂੰ ਪਤਾ ਸੀ ਨਾ ਵੀ ਇਹੋ ਜਿਹਾ ਕੰਮ ਹੋਊਗਾ, ਤੂੰ ਘਰ ਕਿਉਂ ਨਹੀਂ ਨਾ ਕਰਵਾਇਆ ਤੂੰ? ਉਹ ਵੀ ਬਹੁਤ ਹੁਸ਼ਿਆਰ ਆ। ਬੇੜਾ ਪੈ ਗਿਆ ਇਹਨਾਂ ਦੀ ਉਹ ਕੁੜੀ ਜੀ ਦਾ, ਸਾਰਾ ਕੁਛ ਸੱਚਾਈ ਦਾ ਉਹਨੂੰ ਪਤਾ ਲੱਗ ਗਿਆ। ਕਾਹਨੂੰ ਅਸਲ ਸੱਚੀ ਗੱਲ ਆ, ਜਿੱਥੇ ਇੱਕ ਵਾਰ ਰਿਸ਼ਤਾ ਬਣ ਜੇ ਨਾ, ਉੱਥੇ ਬੰਦੇ ਨੂੰ ਜ਼ਬਰਦਸਤੀ ਰਿਸ਼ਤਾ ਬਣਾਉਣਾ ਨਹੀਂ ਚਾਹੀਦਾ। ਬਹੁਤ ਵੱਡੀ ਗਲਤੀ। ਪਹਿਲੀ ਗੱਲ ਤਾਂ ਗੱਲ ਇਹ ਆ, ਐਡੀ ਵੱਡੀ ਮੈਂ ਗਲਤੀ ਕੀਤੀ ਕਿਉਂ? ਪਰ ਇੱਕ ਗੱਲ ਆ ਨੇਹਾ, ਜਿਹੜੇ ਮੇਰੇ ਯਾਰ ਦੋਸਤ ਨੇ ਨਾ, ਤੇਰੀ CID ਤੇ ਛੱਡੇ ਹੋਏ ਨੇ। ਤੂੰ ਕਿੱਥੇ ਜਾਂਦੀ ਆ, ਕਿੱਧਰ ਜਾਂਦੀ ਆ, ਸਾਰਾ CID ਮੈਨੂੰ ਮਿਲਦੀ ਹੈ। ਕੋਈ ਗੱਲ ਨਹੀਂ, ਕਹਿੰਦੇ ਨਾ ਕੁੜੀ ਦਾ ਰਿਸ਼ਤਾ ਹੁੰਦਾ ਗਾ, ਮੈਂ ਕਰਾਉਣਾ ਰਿਸ਼ਤੇ ਇਹਨਾਂ ਦੇ, ਮੈਂ ਪਾਊਂ ਜਾ ਕੇ ਰੰਗ 'ਚ ਭੰਗ। ਇਹਨੇ ਸਮਝਿਆ ਕੀ ਹੈ ਮੈਨੂੰ? ਇਹਨਾਂ ਨੇ ਸੋਚਿਆ ਕਿਸੇ ਬੰਦੇ ਦੀ ਜ਼ਿੰਦਗੀ ਖਰਾਬ ਕਰੋ ਤੇ ਚੱਲ ਆਪਦਾ ਅੱਗੇ ਜਾਓ। ਨਾ ਕੀ ਗੱਲ ਆ, ਜੇ ਉਹਨੇ ਆਪਦੀ ਜ਼ਿੰਦਗੀ ਇਕੱਲੀ ਨੇ ਲੰਘਾਉਣੀ ਸੀ, ਫਿਰ ਮੈਨੂੰ ਕੀ ਗੱਲ 'ਚ ਫਾਹਾ ਪਾਇਆ ਸੀਗਾ? ਮੈਂ ਇਹਦੀ ਪ੍ਰਾਪਰਟੀ ਤੇ ਨੇਹਾ ਪਿੱਛੇ ਲੱਗ ਕੇ ਮੈਂ ਤਾਂ ਘਰਦਿਆਂ ਨਾਲ ਵੀ ਲੜ ਬੈਠਾ। ਹੁਣ ਘਰ ਦੇ ਵੜਦੇ ਨੇ, ਨੇਹਾ ਨੇ ਤਾਂ ਵੜਨੀ ਕੀ ਆ। ਰਹਿੰਦੀ ਹੁੰਦੀ ਸੰਦੀਪ, ਸੋਚਿਆ ਸੀ ਚੱਲ ਇਹਨੂੰ ਨੇਹਾ ਦੇ ਘਰੇ ਲਿਜਾ ਕੇ ਵਸਾਊਂਗਾ, ਇਹਦੇ ਸਿਰ ਤੇ ਮੈਂ ਨੇਹਾ ਦੇ ਘਰੋਂ ਆ ਗਿਆ। ਉਹਨੇ ਵੀ ਬਾਹਰ ਆ ਕੇ ਲੱਤ ਮਾਰੀ, ਕਹਿੰਦੀ ਤੇਰੇ ਕੋਲ ਹੈ ਕੀ ਆ, ਤਸ ਤਾਂ ਘਰ ਵੀ ਨਹੀਂ ਲਿਆ ਜਾਣਾ। ਸੱਚੀ ਗੱਲ ਆ ਮਿੱਤਰਾ, ਜੇ ਪੈਸਾ ਹੈ ਤਾਂ ਅਗਲਾ ਪੁੱਛੂਗਾ ਤੇਰਾ ਹਾਲ ਕੈਸਾ ਹੈ, ਨਹੀਂ ਕੋਈ ਨਹੀਂ ਪੁੱਛਦਾ। ਸੱਚ ਕਿਹਾ ਸਿਆਣਿਆਂ ਨੇ, ਪੈਸਾ ਵੀ ਕੁੱਤੀ ਚੀਜ਼ ਬਣਾਤੀ ਰੱਬ ਨੇ। ਕਹਿੰਦੇ ਤਾਂ ਹੁੰਦੇ ਆ, ਜੇ ਬੰਦੇ ਨੂੰ ਪਿਆਰ ਹੋ ਜੇ ਤਾਂ ਬੰਦਾ ਗਰੀਬ ਨਾ ਹੋਵੇ, ਜੇ ਬੰਦਾ ਗਰੀਬ ਹੋਵੇ ਫਿਰ ਉਹਨੂੰ ਪਿਆਰ ਨਾ ਹੋਵੇ। ਸੱਚੀ ਗੱਲ ਆ ਸਿਰਾ, ਜੇ ਪੈਸਾ ਹੈਗਾ ਤਾਂ ਸਭ ਕੁਛ ਆ। ਪਰ ਇੱਕ ਗੱਲ ਨਹੀਂ ਸਮਝ ਚ ਆਈ, ਨੇਹਾ ਨੂੰ ਉਹ ਗੱਲ ਦੱਸਣ ਦੀ ਕੀ ਲੋੜ ਪੈ ਗਈ ਵੀ ਮੈਂ ਬੂਟੇ ਨਾਲ ਮਾੜੀ ਕੀਤੀ? ਉਹਨੇ ਸੱਚ ਕਿਉਂ ਦੱਸਿਆ? ਇਹਦਾ ਮਤਲਬ ਫਿਰ ਮੇਰੀਆਂ ਗੱਲਾਂ 'ਚ ਕਦੇ ਆਈ ਨਹੀਂ ਉਹ। ਹੋ ਸਕਦਾ ਇਹਨਾਂ ਦੀ ਕੋਈ ਸਾਜ਼ਿਸ਼ ਹੋਵੇ ਯਾਰ, ਮੈਨੂੰ ਝੂਠ ਬੋਲਦੇ ਹੋਣ, ਜਾਂ ਨੇਹਾ ਦੀ ਕੋਈ ਸਾਜ਼ਿਸ਼ ਹੋਵੇ ਵੀ ਅਸੀਂ ਇਹਨਾਂ ਨੂੰ ਘਰੋਂ ਕਢਾਉਣਾ ਗਾ, ਮੈਨੂੰ ਘਰੋਂ ਕਢਾਉਣਾ। ਮੈਨੂੰ ਕਢਾ ਵੀ ਦਿੱਤੇ ਨੇ ਘਰੋਂ, ਗੱਲ ਸੱਚੀ ਵੀ ਆ। ਗੱਲ ਸੋਚਣ ਵਾਲੀ ਆ ਮਿੱਤਰਾ, ਬਹੁਤ ਵੱਡਾ ਕਾਂਡ ਹੋ ਗਿਆ ਤੇਰੀ ਜ਼ਿੰਦਗੀ ਨਾਲ। ਇੱਕ ਗੱਲ ਆ ਨੇਹਾ, ਮੈਨੂੰ ਤਾਂ ਤੂੰ ਬਸਣ ਜੋਗਾ ਛੱਡਿਆ ਨਹੀਂ, ਬਸਣ ਜੋਗਾ ਮੈਂ ਤੈਨੂੰ ਵੀ ਨਹੀਂ ਕਿਤੇ ਛੱਡਦਾ। ਐ ਨਾ ਸੋਚੀ ਵੀ ਕੱਲੀ ਕਿਤੇ ਤੂੰ ਰਾਂਡ ਵੀ ਕੱਟ ਲੇਂਗੀ, ਤੇਰਾ ਰਾਂਡ ਵੀ ਨਹੀਂ ਕੱਟਣ ਦਿੰਦਾ ਮੈਂ ਤੈਨੂੰ। ਕੋਈ ਗੱਲ ਨਹੀਂ, ਜਾਂ ਕੁੜੀ ਦਾ ਵਿਆਹ ਸਿਰੇ ਚੜ ਗਿਆ ਤਾਂ ਚੜ ਗਿਆ, ਅਸਲ 'ਚ ਤਾਂ ਮੈਂ ਸਿਰੇ ਚੜ੍ਹਨ ਹੀ ਨਹੀਂ ਦਿੰਦਾ, ਵਿਚਾਲੇ ਜਾ ਕੇ ਵਿਘਨ ਪਾਉ। ਜੇ ਚੜ ਵੀ ਗਿਆ ਸਿਰੇ, ਫਿਰ ਨੇਹਾ ਰਹਿ ਜਾਏਂਗੀ ਤੂੰ ਕੱਲੀ। ਹੁਣ ਤੈਨੂੰ ਹੈ ਵੀ ਕੌਣ ਆ ਤੇਰੇ ਪਿੱਛੇ ਸਾਂਭਣ ਵਾਲਾ? ਲੰਡੂ ਜੀ ਮਾਸੀ ਆ, ਦੋ ਮਾਰਾਂਗੇ ਤੇ ਚਾਪੜੇ, ਉਹ ਕੀ ਕਰ ਲੂਗੀ? ਬਸ ਲੱਕੀ ਸਿਆਂ, ਕਹਿੰਦੇ ਹੁੰਦਾ ਜਦੋਂ ਕੋਈ ਰੱਬ ਕਰਦਾ ਨਾ, ਚੰਗੇ ਵਾਸਤੇ ਹੀ ਕਰਦਾ। ਤੈਨੂੰ ਨੀ ਆਪਣੀ ਜ਼ਿੰਦਗੀ ਚੋਂ ਕੱਢਿਆ, ਕੋਈ ਗੱਲ ਨਹੀਂ, ਕੁੜੀਆਂ ਤਾਂ ਹੋਰ ਬਥੇਰੀਆਂ, ਕੁੜੀ ਹੋਰ ਵਸਾ ਲਾਂਗੇ ਕੋਈ, ਪਰ ਬਦਲੇ ਦੀ ਅੱਗ ਤਾਂ ਹੈਗੀ ਆ ਅੰਦਰ। ਬਦਲਾ ਤਾਂ ਲੈ ਕੇ ਰਹੂੰ ਮੈਂ, ਜੋ ਮਰਜ਼ੀ ਹੋ ਜੇ। ਨੇਹਾ, ਤੈਨੂੰ ਪਤਾ ਨਹੀਂ ਤੂੰ ਪੰਗਾ ਕਿਹਦੇ ਨਾਲ ਲੈ ਲਿਆ। ਬਸ ਹੁਣ ਉਡੀਕਦੀ ਰਹੀਂ, ਡੋਲੀ ਤੇ ਤੇਰੀ ਮੈਂ ਹੀ ਲੈ ਕੇ ਜਾਊਂਗਾ, ਜੋ ਮਰਜ਼ੀ ਕਰ ਲਾ। ਉਹਦਾ ਵਿੱਕੀ ਵਿਚਾਰਾ ਜਿਉਂਦਾ ਰਹੇ ਜਿਹਨੇ ਕਮਰਾ ਦੇਤਾ। ਆਪਣਾ ਤਾਂ ਹੁਣ ਇਹੀ ਮਹਿਲ ਆ, ਜਿੰਨਾ ਚਿਰ ਕੋਈ ਇੱਕ ਪਾਸਾ ਨਹੀਂ ਹੁੰਦਾ। ਘਰੇ ਕੰਧ ਟੱਪ ਕੇ ਸੋਚਿਆ ਸੀ ਪੈਸੇ ਚੱਕ ਲਿਆਵਾਂਗੇ, ਨਾ ਬੰਦਾ ਪੈਸੇ ਚੱਕ ਸਕਦਾ। ਬਹੁਤ ਗਲਤ ਕੰਮ ਹੋ ਗਿਆ ਜ਼ਿੰਦਗੀ 'ਚ ਯਾਰ। ਹਾਏ, ਸੋਚਿਆ ਸੀਗਾ ਨੇਹਾ ਨਾਲ ਵਿਆਹ ਕਰਾ ਕੇ ਸੌਖੇ ਹੋਵਾਂਗੇ, ਐ ਨਹੀਂ ਪਤਾ ਸੀਗਾ ਪਰ ਥਾਂ ਥਾਂ ਦੀਆਂ ਠੋਕਰਾਂ ਖਾਵਾਂਗੇ। ਇੱਕ ਸਾਲੇ ਦੀ ਰਾਤ ਆ ਸੱਟ ਵੱਜੀ ਈ। ਚਲੋ ਕੋਈ, ਇਹ ਸੱਟ ਤਾਂ ਕੁਛ ਵੀ ਨਹੀਂ, ਜਿਹੜੀ ਸੱਟ ਨੇਹਾ ਨੇ ਮਾਰੀ ਹੈ ਨਾ, ਇਦੋਂ ਵੱਡੀ ਸੱਟ ਤਾਂ ਕੋਈ ਹੋ ਹੀ ਨਹੀਂ ਸਕਦੀ। ਚੱਲ ਵੀ ਸ਼ੇਰਾ, ਪਹਿਲਾਂ ਤਾਂ ਉਹ ਮੁੰਡੇ ਦਾ ਪਤਾ ਕਰੀਏ ਜਿਹਦੇ ਨਾਲ ਕੁੜੀ ਦਾ ਵਿਆਹ ਧਰਿਆ ਹੋਇਆ ਹੈਗਾ, ਜਾ ਕੇ ਫਿਰ ਉਹਨੂੰ ਲਾਉਣਾ ਲੁੱਤੀਆਂ, ਦੇਖਦੇ ਹਾਂ, ਜਾਂ ਫਿਰ ਦੁਬਾਰੇ ਘਰ 'ਚ ਵੜਨ ਦੀ ਕੋਸ਼ਿਸ਼ ਕਰਦੇ ਹਾਂ, ਫੇਰ ਹੀ ਕੋਈ ਮਸਲਾ ਹੱਲ ਹੋਊਗਾ। ਆਪਾਂ ਤਾਂ ਕਰਕੇ ਖਾਣ ਵਾਲਾ ਕੰਮ ਆ ਯਾਰ, ਆਪਾਂ ਤਾਂ ਕਰਨਾ ਹੈ ਤੇ ਖਾਣਾ ਹੈ। ਚੱਲ ਵੀ ਸ਼ੇਰਾ ਚੱਲੀਏ, ਖੁੱਲ੍ਹੇ ਹੀ ਰਹਿਣ ਦੇ ਇਹਨੂੰ, ਜਿੰਦੇ ਨੂੰ ਕਿਹੜਾ ਇੱਥੇ ਮੋਹਰਾਂ ਪਈਆਂ ਨੇ।
ਹੈਲੋ, ਹਾਂਜੀ, ਕੌਣ? ਮੈਂ ਤਾਂ ਤੁਹਾਨੂੰ ਜਾਣਦੀ ਨਹੀਂ, ਕੌਣ ਬੋਲਦੇ ਹੋ ਤੁਸੀਂ? ਹਰੀਸ਼?
ਮੇਰੀ ਗੱਲ ਸੁਣੋ, ਸਾਡੇ 'ਚ ਨਾ ਐਵੇਂ ਰਿਵਾਜ਼ ਨਹੀਂ ਹੈਗਾ ਵੀ ਵਿਆਹ ਤੋਂ ਪਹਿਲਾਂ ਹੀ ਕੁੜੀ ਨੂੰ ਫੋਨ ਲਾਉਣਾ। ਮੇਰੀ ਮੰਮੀ ਨੇ ਤਾਂ ਮੈਨੂੰ ਇਹੋ ਜਿਹਾ ਕੁਛ ਨਹੀਂ ਸਿਖਾਇਆ ਹੈਗਾ ਵੀ ਵਿਆਹ ਤੋਂ ਪਹਿਲਾਂ ਹੀ ਤੂੰ ਕਿਸੇ ਮੁੰਡੇ ਨਾਲ ਗੱਲਾਂ ਕਰੀ। ਨਾਲੇ ਵਿਆਹ ਤੋਂ ਬਾਅਦ ਸਾਰੀ ਉਮਰ ਗੱਲਾਂ ਹੀ ਕਰਨੀਆਂ ਨੇ ਆਪਾਂ। ਮੈਂ ਨਾ ਗੱਲ ਨਹੀਂ ਕਰ ਸਕਦੀ, ਜੇ ਮੇਰੀ ਭਾਬੀ ਨੇ ਦੇਖ ਲਿਆ, ਭਾਬੀ ਕੀ ਸੋਚੂਗੀ? ਨਾਲੇ ਤੁਸੀਂ ਕੀ ਸੋਚ ਕੇ ਫੋਨ ਲਾਇਆ? ਨੰਬਰ ਕਿੱਥੋਂ ਮਿਲਿਆ ਤੁਹਾਨੂੰ? ਮੈਂ ਮੰਨਦੀ ਹਾਂ ਵੀ ਕੁਛ ਦਿਨਾਂ ਤੱਕ ਆਪਣਾ ਵਿਆਹ ਹੋਣ ਵਾਲਾ ਏ, ਪਰ ਮੈਂ ਐਵੇਂ ਗੱਲ ਨਹੀਂ ਕਰ ਸਕਦੀ। ਕੋਈ ਨਾ, ਤੁਸੀਂ ਹਾਲ ਚਾਲ ਪੁੱਛਣਾ ਹੁੰਦਾ ਨਾ, ਮੇਰੀ ਭਾਬੀ ਨੂੰ ਫੋਨ ਲਾ ਲਿਆ ਕਰੋ, ਉਹ ਤੋਂ ਪੁੱਛ ਲਿਆ ਕਰੋ। ਹਾਂਜੀ, ਇੱਥੇ ਤਾਂ ਸਾਰੇ ਠੀਕ ਆ, ਆਪਣੇ ਘਰੇ ਸਾਰੇ ਠੀਕ ਨੇ? ਚਲੋ ਠੀਕ ਆ। ਮੈਂ ਨਾ ਬਾਹਲੀ ਗੱਲ ਨਹੀਂ ਕਰ ਸਕਦੀ, ਐਵੇਂ ਚੰਗਾ ਨਹੀਂ ਲੱਗਦਾ ਹੈਗਾ ਵਿਆਹ ਤੋਂ ਪਹਿਲਾਂ ਹੀ ਗੱਲਾਂ ਕਰਨੀਆਂ, ਮੈਨੂੰ ਤਾਂ ਜਮਾਂ ਵੀ ਪਸੰਦ ਨਹੀਂ। ਮੈਂ ਤਾਂ ਐਂ ਸੋਚਦੀ ਹਾਂ ਵੀ ਵਿਆਹ ਤੋਂ ਬਾਅਦ ਵੀ ਮੈਂ ਕਿਵੇਂ ਫੋਨ 'ਤੇ ਗੱਲ ਕਰਿਆ ਕਰੂੰਗੀ। ਚਲੋ, ਹੋਰ ਕੋਈ ਗੱਲ ਕਰਨੀ ਹੈ ਤੁਸੀਂ? ਤੁਸੀਂ ਹਾਲ ਚਾਲ ਪੁੱਛਣ ਵਾਸਤੇ ਹੀ ਫੋਨ ਲਾਇਆ ਸੀ ਕਿ ਕੋਈ ਕੰਮ ਸੀਗਾ? ਮੈਂ ਤਾਂ ਠੀਕ ਹਾਂ। ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮੈਂ ਬਿਮਾਰ ਹਾਂ? ਅੱਛਾ, ਮਾਸੀ ਨਾਲ ਗੱਲ ਹੋਈ ਸੀ। ਨਹੀਂ, ਹੁਣ ਤਾਂ ਮੈਂ ਠੀਕ ਹਾਂ। ਚਲੋ ਵਧੀਆ ਕੀਤਾ ਤੁਸੀਂ ਮੇਰਾ ਨਾ ਹਾਲ ਚਾਲ ਪੁੱਛਣ ਵਾਸਤੇ ਫੋਨ ਲਾਇਆ ਮੈਨੂੰ, ਪਰ ਹੁਣ ਮੈਂ ਇੰਨਾ ਟਾਈਮ ਨਹੀਂ ਗੱਲ ਕਰ ਸਕਦੀ ਅਤੇ ਮੇਰੇ ਫੋਨ 'ਤੇ ਫੋਨ ਵੀ ਨਾ ਲਾਇਓ। ਚਲੋ ਠੀਕ ਹੈ, ਮੈਂ ਫੋਨ ਰੱਖਦੀ ਹਾਂ। ਵਿਆਹ ਤੋਂ ਬਾਅਦ ਜਿੰਨੀਆਂ ਮਰਜ਼ੀ ਗੱਲਾਂ ਕਰ ਲਿਓ, ਪਰ ਹੁਣ ਨਹੀਂ, ਐਵੇਂ ਵਧੀਆ ਨਹੀਂ ਲੱਗਦਾ ਹੈਗਾ। ਓਕੇ। ਹਾਏ ਰੱਬਾ, ਮੈਂ ਕਿਹਾ ਪਤਾ ਨਹੀਂ ਕਿਹਦਾ ਫੋਨ ਆ ਗਿਆ।